ਆ ਜਾ ਹੁਣ।
ਤੁਰੀ ਤਾਂ ਹੁੰਨੀ ਹੈਗੀ, ਐਵੇਂ ਨਾ ਹੁਣ ਇੱਕ ਦਿਨ ਕਰਵਾ ਕੇ ਸ਼ਾਪਿੰਗ ਨਾ ਮਹਾਨ ਨਾ ਬਣ ਜਾ ਕਰ ਤੂੰ।
ਮਹਾਨ ਮੈਂ ਕੀ ਬਣਨਾ ਯਾਰ, ਹੱਦ ਹੋ ਗਈ, ਤੂੰ ਹੁਣ ਵੀ ਨਹੀਂ ਲੋਟ ਆਉਂਦੀ ਹੈਗੀ।
ਅੱਛਾ, ਹਜੇ ਮੈਂ ਨਹੀਂ ਲੋਟ ਆਉਂਦੀ ਹੈ।
ਹੋਰ।
ਹਾਂ, ਬਸ ਕਰਿਆ ਕਰ। ਮੈਨੂੰ ਪਤਾ ਹੈਗਾ ਸਭ ਤੇਰਾ।
ਦੇਖ ਤੂੰ ਨਾ ਘਰ ਵਾਲੀ ਹੈ, ਠੀਕ ਹੈ, ਘਰ ਵਾਲੀ ਬਣ ਕੇ ਰਿਹਾ ਕਰ ਯਾਰ, ਐਵੇਂ ਨਾ ਤੂੰ ਐਵੇਂ ਉਹਦੇ ਵਾਂਗੂ ਸਿਰ।
ਘਰ ਵਾਲੀ ਹੈ, ਫਿਰ ਘਰ ਵਾਲੀ ਬਣ ਕੇ ਰਹਿ ਰਹੀ ਹੈ ਕਿ ਹੋਰ ਕਿਵੇਂ ਬਾਹਰ ਵਾਲੀ ਹੈਗੀ? ਹਾਂ, ਫਰੇਬ ਕਰਦਾ।
ਤੈਨੂੰ ਪਤਾ ਨਹੀਂ ਹੈਗਾ, ਔਰਤ ਮਰਦ ਦੇ ਪੈਰ ਦੀ ਜੁੱਤੀ ਹੁੰਦੀ ਆ।
ਅੱਛਾ, ਹੁਣ ਤੂੰ ਮੇਰੀ ਜੁੱਤੀ ਸਮਝ ਰਿਹਾ, ਮੈਂ ਸਿਰ ਤੇ ਚੜ ਰਹੀ ਆ।
ਹਾਂ, ਸਿਰ ਤੇ ਨਾ ਬਣ। ਫਿਰ ਤੂੰ ਅੱਗੇ ਕਿਵੇਂ ਬੋਲਦੀ ਹੈਗੀ, ਤੂੰ ਮੈਨੂੰ ਐਂ ਤਾਂ ਦੱਸ ਦੇ।
ਹਜੇ ਕਰ ਮੈਂ ਅੱਗੇ ਅੱਗੇ ਬੋਲ ਰਹੀ ਹਾਂ ਮੈਂ।
ਫਿਰ ਅੱਗੇ ਵਾਲਾ ਕੰਮ ਹੀ ਕਿੱਥੇ ਦਾ ਜੀ ਜੀ ਕਹਿਣਾ ਸੀਗਾ।
ਚਲੋ ਆਜੋ ਜੀ, ਚਲੋ ਆਜੋ, ਪੈਰ ਧੋ ਕੇ ਪੀਣੀ ਹੈਗੀ ਤੁਹਾਡੇ ਮੈਂ, ਚੰਗਾ ਹੈ।
ਆ ਜੋ ਜੀ, ਨਾਲੇ ਹੋਰ ਪੈਰ ਧੋਣ ਵਾਲੀ ਤੂੰ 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 ਪੈਰ ਧੋਏਂਗੀ ਹੈ?
ਬਹੁਤ ਮਹਾਨ ਕੰਮ ਕਰਿਆ।
ਹੱਥ ਹੀ ਧੋ ਦਿਆ ਕਰ, ਉਹੀ ਬਹੁਤ ਆ।
ਬਸ ਰਹਿਣ ਦੇ, ਰਹਿਣ ਦੇ, ਕਰਤੂਤ ਨਹੀਂ ਤੁਹਾਡੀ ਪੈਰ ਧਵਾਉਣ ਦੀ, ਮੈਂ ਤਾਂ ਪੈਰ ਧੋ ਧੋ ਪੀਵਾਂ।
ਕਰਤੂਤ ਨੂੰ ਕੀਤਾ ਕੀ ਆ? ਉਹੀ ਕਜ ਕਜੀ ਆ, ਦੋ ਸਾਲ ਵਧੀਆ ਰਹੀ ਜਮਾ, ਬਸ ਉਹਦੇ ਮੰਗੂ ਕਹਿੰਦੇ ਸਾਲ ਵਿਆਹ ਤਾਂ ਵਧੀਆ ਟੱਪਦਾ, ਚਾ ਲੈ ਜਾਂਦਾ।
ਸਭ ਪਤਾ ਗਾ ਮੈਨੂੰ। ਅੱਛਾ, ਮੈਂ ਨਾ ਮੈਂ ਸਾਲ ਵਧੀਆ ਰਹੀ ਹੈਗੀ, ਬਸ ਕਰਿਆ ਕਰੋ।
ਫਿਰ ਹੋਰ ਲੱਛਣ ਤਾਂ ਤੇਰੇ ਨਹੀਂ ਹੈਗੇ ਯਾਰ, ਕੋਈ ਗੱਲ ਗੱਲ ਤੇ ਲੜੀ ਜਾਂਦੀ ਨਾ, ਬਾਹਰ ਜਾਣ ਦਿੰਦੀ ਆ ਨਾ ਕਿਤੇ ਅੰਦਰ।
ਮੈਂ ਗੱਲ ਗੱਲ ਤੇ ਲੜਦੀ ਹੈਗੀ।
ਉਹ ਮੈਨੂੰ ਮਾਰਤਾ ਭੁੱਖਾ ਆਉਂਦੇ ਆ ਭੈਣ ਦਾ ਕੰਮ ਜਮਾ ਤੜਕੇ ਦੇ ਨਿਕਲਿਆ ਬਾਹਰੋਂ ਵੀ ਕਰ ਕਰ ਕਰਦੇ ਲੜਦੇ ਦੇ ਲੜਦੇ ਲੜਦੇ ਦੇ ਲੜਦੇ ਮੇਰੇ ਸਿਰ 'ਚ ਮਾਰੋ।
ਲੈ ਆ ਲੈ, ਹੁਣ ਆ ਤੜਫੀ ਜਾਂਦਾ ਹੈਗਾ।
ਕੀ ਸਿਰ ਚ ਮਾਰਾਂ ਡੈਡੀ, ਹੁਣ ਆਉਂਦਾ ਨੂੰ ਤੁਸੀਂ ਲੱਗ ਜਾਓ ਬਸ।
ਆਹ ਸਾਰਾ ਚੱਕ ਕੇ ਗੋ ਤੜਕੇ ਦੇ ਨਿਕਲਿਓ ਘਰੋਂ, ਭੁੱਖਾ ਤੇ ਮਰੀ ਜਾਂਦਾ ਮੈਂ।
ਤੜਕੇ ਤੇ ਨਿਕਲੇ ਤੇ ਹੋਰ ਕਰਾਂ ਕੀ, ਰੋਟੀਆਂ ਪੱਕੀਆਂ ਪਈਆਂ ਸੀਗੀਆਂ ਫਿਰ।
ਤੁਸੀਂ ਤਾਂ ਮੇਰੀ ਸੇਵਾ ਕਰੀ ਖੜੇ ਹੋ, ਉਹ ਤਾਂ ਉੱਥੇ ਆਇਆ ਉੱਥੇ ਆਇਆ, ਮੈਂ ਤਾਂ ਆਪਦੇ ਘਰੀ ਚੰਗਾ ਦੇਖਿਆ।
ਅੱਛਾ ਸੇਵਾ ਮੈਂ ਨਾ ਹਜੇ ਮੈਂ ਸੇਵਾ ਕਰਦੀ ਨਹੀਂ ਹੈਗੀ ਆ, ਆਪਦੇ ਸਪੂਤ ਨੂੰ ਸਮਝਾ ਲਿਆ ਕਰ ਮਾੜਾ ਮੋਟਾ, ਤੁਸੀਂ ਤਾਂ ਇਹਦੀ ਮੁਹਾਵਤ ਕਰਾਉਣੀ ਹੋਗੇ।
ਤੁਸੀਂ ਤਾਂ ਲੋਟ ਹੀ ਨਹੀਂ ਆਉਂਦੇ, ਤੁਹਾਡਾ ਨਹੀਂ ਕਿਸ ਕਿਸ ਮੁੱਕਦੀ।
ਮੇਰੇ ਕੀ
ਸੱਜਰੀਏ, ਇਹਨੂੰ ਤਾਂ ਪਿਆਰ ਨਾਲ ਬੋਲ ਪਾ।
ਜਦੋਂ ਮੈਂ ਹੱਥ ਤੇਰੀ ਕਰਵਾਉਣੀ ਹੈਗੀ, ਮੇਰੇ ਵੱਲ ਤਾਂ ਇੱਕ ਗੱਲ ਵੀ ਨਹੀਂ ਕਹਿੰਦਾ ਡੈਡੀ।
ਮੈਂ ਹੱਥ ਨੂੰ ਕੀ ਤੇਰੇ ਗੜਾਸਾ ਮਾਰਿਆ ਜਾ ਕੇ, ਪਿਓ ਲੱਗਦਾ ਤੇਰਾ ਇਹ।
ਇਹਦੀ ਮਿਹਰ ਮੈਂ ਕੀ ਕਰਾਂ? ਮੈਂ ਤਾਂ ਇਹ ਆਦਾ ਵੀ ਮੈਨੂੰ ਤਾਂ ਤੁਸੀਂ ਫੁਲਕੇ ਦੇ ਹੀ ਖੜੇ ਹੋ, ਚੱਤੋ ਮਰੀ ਲੜੀ ਜਾਂਦੇ।
ਹਾਂ ਹਾਂ ਬਸ ਦੋਨੇ ਜਾਣੇ ਨਾ ਮੈਨੂੰ ਸੁਣਾਇਓ, ਤੁਸੀਂ ਵੀ ਸੁਣਾਇਓ ਮੈਨੂੰ। ਡੈਡੀ ਤਾਂ ਤੁਸੀਂ ਤਾਂ ਆਪ ਆਪਦੇ ਪੁੱਤ ਦੇ ਮਗਰ ਲੱਗਦੇ ਨੇ, ਇਹਦਾ ਹੋ ਕੇ ਖੜ ਜਾ ਕਰੋ ਬਸ, ਸਾਹਮਣੇ ਖੜਾ ਤੁਹਾਨੂੰ ਇਹ।
ਇਹਨੂੰ ਮੈਂ ਕੀ ਕਿਹਾ ਪਹਿਲਾਂ ਦੱਸੀ? ਮੈਂ ਤਾਂ ਇਹਨੂੰ ਐ ਹਜੇ ਗੱਲ ਵੀ ਨਹੀਂ ਕੋਈ ਕਹੀ, ਮੈਂ ਤਾਂ ਦੋਨਾਂ ਨੂੰ ਕਿਹਾ, ਮੈਂ ਮੈਨੂੰ ਤਾਂ ਰੋਟੀ
ਦੋਨਾਂ ਨੂੰ ਕਿਹਾ ਫਿਰ ਇਹਨੂੰ ਸਮਝਾ ਦੋ, ਬਾਹਰ ਲੈ ਕੇ ਗਿਆ ਤੇ ਬਾਜ਼ਾਰ 'ਚ ਵੀ ਸੁਣਾਉਂਦਾ ਆਇਆ ਵੀ ਹਾਂ ਮੈਂ ਘਰ ਵਾਲੀ ਨੂੰ ਸੂਟ ਦਵਾ ਕੇ ਲੈ ਕੇ ਆਇਆਗਾ, ਜਿਵੇਂ ਮੁੱਲ ਦੀ ਹੁੰਦੀ ਹੈਗੀ।
ਫਿਰ ਸੋ ਤੋਂ ਚੁੱਪ ਨਹੀਂ ਕਰਕੇ ਤੁਰੀ ਜਾ।
ਚੁੱਪ ਕਰਨ ਵਾਲਾ ਹੈਗਾ ਇਹ?
ਇਹ ਤੁਹਾਡਾ ਨਹੀਂ ਕਹਿਣਾ ਨਿਬੜਦਾ, ਤੁਸੀਂ ਤਾਂ ਕਿੱਦੇ
ਜਿਹੜਾ ਤਾਂ ਨਿਬੜੂਗਾ ਫੇਰ ਹੀ ਨਾ।
ਕਾਹਨੂੰ ਨੀ ਨਿਬੜਦਾ ਹੈਗਾ ਯਾਰ, ਪੰਜ ਸੌ ਕਰਦੀ ਕਰਦੀ ਨੇ ਇੱਥੋਂ ਲਿਜਾ ਕੇ ਚਾਰ ਹਜ਼ਾਰ ਵਾਲੇ ਦੇ ਹੱਥ ਲਾਦਾ।
ਓਹੋ ਅੱਛਾ ਚਾਰ ਡੈਡੀ ਮੇਰੀ ਗੱਲ ਸੁਣ, ਜਿਹੜਾ ਸੂਟ ਮੇਰੇ ਪਸੰਦ ਹੋਊ ਮੈਂ ਉਹੀ ਲਊਂਗੀ ਨਾ ਫਿਰ।
ਲੈਣਾ ਲੀੜਾ ਕੱਪੜੇ ਦੀ ਤਾਂ ਕੋਈ ਗੱਲ ਨਹੀਂ ਹੁੰਦੀ, ਜਿਹੜਾ ਫਿੱਟ ਹੋਵੇ ਉਹੀ ਲਵੇ।
ਐਂ ਤਾਂ ਕੱਲ ਨੂੰ ਤੇਰੇ ਲੱਖ ਦਾ ਆ ਜਾਊਗਾ।
ਤੇ ਫੇਰ ਉਹਨੂੰ ਕਹੇ ਮੈਨੂੰ ਇਹ ਸਮਝਦਾ ਨਹੀਂ ਹੈਗਾ ਇਹ ਐ, ਮੈਨੂੰ ਨਹੀਂ ਲੱਗਦਾ ਇਹ ਘਰ ਵਸਾ ਲੂਗਾ।
ਕਿਉਂ ਵੀ ਕੀ- ਇਰਾਦਾ ਨਹੀਂ ਹੈਗਾ?
ਓ ਯਾਰ ਪਾਪਾ ਹੱਦ ਹੋਈ ਪਈ ਹੈਗੀ।
ਮੈਨੂੰ ਤਾਂ ਲੱਗਦਾ ਨਹੀਂ ਯਾਰ ਤੁਸੀਂ ਪੂਰ ਲਾਉਂਗੇ।
ਕਿਹੜੇ ਪੂਰੀ ਯਾਰ, ਇਹੀ ਚੱਕਵੀਂ ਚੁੱਲ੍ਹੀ ਹੈਗੀ ਸੱਜਰੀ।
ਦੇਖ ਲੈ ਮੈਨੂੰ ਕਹਿੰਦਾ ਡੈਡੀ ਮੈਂ ਤੈਨੂੰ ਗੱਲ ਦੱਸ ਦਿੰਦੀ ਆ ਬਸੱਤ, ਮੇਰੀ ਗੱਲ ਸੁਣ ਲੈ, ਲਖਿਆ ਕੇ ਲੈ ਲਓ ਮੇਰੇ ਤੋਂ, ਇਹ ਨਾ ਨਿਕਲੂਗਾ, ਇਹ ਰਹਿੰਦਾ ਨਹੀਂ ਹੈਗਾ ਇੱਥੇ, ਸਾਹਮਣੇ ਖੜਾ ਗਾ, ਤੇਰੀ ਸੇਵਾ ਕਰੀ ਖੜਾ, ਤੈਨੂੰ ਤਾਂ ਰੋਟੀਆਂ ਮੈਂ ਹੀ ਦੂੰਗੀ।
ਦੋਨੀ ਇੱਕੋ ਜਿਹੇ ਆ, ਫਿਰ ਕਦੋਂ ਹਟਦੇ ਹੀ ਨਹੀਂ ਗਿਰ ਗਿਰ ਕਰਨਾ ਤੁਸੀਂ।
ਇਹ ਨਹੀਂ ਦਿੰਦਾ ਦੰਦਾ, ਇਹਦੀ ਤੇ ਆਸ ਨਾ ਰੱਖ।
ਕਿ ਮੈਂ ਕਿਹਦੇ ਨਾਲ ਨਿਕਲਣਾ?
ਨਿਕਲੂ ਦਾ ਕਿੱਧਰ, ਮੈਂ ਕਿੱਥੇ ਹੋਇਆ ਉੱਥੋਂ ਮਾਰ ਕੇ ਲਿਆਉ।
ਬਸ ਬਸ, ਸਭ ਪਤਾ ਗਾ ਮੈਨੂੰ, ਚੁੱਪੀ ਭਲੀ ਹੈਗੀ, ਰਹਿਣ ਦੇ। ਪਿਓ ਬੈਠਾ ਗਾ ਤੇਰਾ, ਪੋਲ ਨਾ ਖਿਲਾਫ ਦੀ ਮੇਤੋਂ।
ਲੈ ਇਲਜ਼ਾਮ ਹੀ ਲਾਈ ਜਾਂਦੀ ਹੈਗੀ ਇਹ।
ਉਹ ਤੈਨੂੰ ਪਤਾ ਹੋਊ ਚਾਹੇ ਨਹੀਂ ਪਤਾ ਹੋਊ।
ਸਭ ਪਤਾ ਗਾ ਮੈਨੂੰ ਤੇਰਾ, ਰਹਿਣ ਦੇ ਰਹਿਣ ਦੇ।
ਓਏ ਯਾਰ ਹੱਦ ਹੋਈ ਜਾਂਦੀ ਆ, ਹੁਣ ਬਾਹਰ ਬੰਦੇ ਨੇ ਕੰਮ ਧੰਦੇ ਕਰਨੇ ਨਹੀਂ।
ਉਹ ਪੰਜ ਚਾਰ ਮਹੀਨੇ ਵਿਆਹ ਤੋਂ ਬਾਅਦ ਸਹੀ ਰਹਾਂਗਾ, ਉਦੋਂ ਬਾਅਦ ਤੇ ਕਰਤੂਤਾਂ ਮੈਨੂੰ ਸਭ ਪਤਾ ਹੀ ਹੈਗੀਆਂ ਤੇਰੀਆਂ।
ਕਿਉਂ ਮੇਰੇ ਪੁਰਜੇ ਹੱਲ ਗਏ? ਗੱਲਾਂ ਦੇ ਕਰਦੀ, ਤੇਰੇ ਤਾਂ ਹੱਲਣੀ ਸੀਗੇ।
ਪੁਰਜੇ ਮੇਰੇ ਹੱਲ ਗਏ।
ਮੈਨੂੰ ਮਾਰੋਗੇ ਸੰਨੇ ਸੰਨ, ਗੱਲ ਨਹੀਂ ਬਾਤ ਨਹੀਂ, ਮੈਂ ਘਰੋਂ ਵਗ
ਓਹੋ ਡੈਡੀ, ਤੈਨੂੰ
ਤੂੰ ਹੀ ਮਰੀ ਚੱਲ।
ਜਾਣਾ ਚਾਹੇ ਜ਼ਿੰਦਗੀ ਤੋਂ ਵਗ ਜਾਣਾ, ਤੇ ਹਟਦੀ ਨਹੀਂ ਤੁਸੀਂ ਕਿਰ ਕਿਰ
ਕੀ ਕਹਾਂਗਾ, ਕੋਈ ਗੱਲ ਨਹੀਂ।
ਗਾਲ ਦੇ ਇਹਨੂੰ ਫਿਰ, ਚਾਹ ਪਾਣੀ ਤਾਂ ਪਿਆ ਦੇ।
ਕਰਨੀ ਦੋਨੀ ਨਾ ਆ ਗਏ ਤੇ ਨਾ ਤੇ ਚਾਹ ਦਾ ਨਾਂ ਨਹੀਂ, ਪਾਣੀ ਦਾ
ਸਰਾਣੇ ਖੜ ਗਈ, ਬਹਿ ਗਈ ਇੱਥੇ। ਨਾ ਸਹੁਰੇ
ਚੰਗਾ ਚੱਲ ਮੈਂ
ਨਾਂ ਨਹੀਂ, ਵੀ ਭੁੱਖਾ
ਦੇ ਸਰਾਣੇ ਬਹਿੰਦੇ ਹੁੰਦੇ ਆ?
ਮੇਰੇ ਪਿਓ ਹੈਗਾ, ਫਿਰ ਕੀ ਹੋ ਗਿਆ ਜੇ ਬਹਿ
ਮਰੀ ਜਾਵਾਂ।
ਪਿਓ ਆ ਨਾਲੇ ਹੋਰ ਆ, ਉਰਾਂ ਪਰਾਂ ਬਹਿ ਜਾ।
ਗਈ ਮੈਂ? ਮੈਂ ਨਹੀਂ ਸਮਝਦੀ ਹੈਗੀ ਵੀ ਮੇਰਾ ਸਹੁਰਾ ਗਾ, ਤੂੰ ਹੀ ਸਮਝਦਾਂਗਾ ਵੀ ਸਹੁਰਾ ਗਾ ਤੇਰਾ। ਮੈਂ ਤਾਂ ਆਪਦੇ ਪਿਓਾਂ ਸਮਾਨ ਸਮਝਦੀ ਆਂਗੀ।
ਸਮਝਦਾ ਨਾਲੇ ਹੋਰ। ਚੱਲ ਚੰਗਾ, ਪਾਣੀ ਗਾਲ ਦੇ।
ਹੋਰ ਹੁਣ ਤੜਕੇ ਦੇ ਗਏ ਹੋ,
ਗੱਲ ਨਾ ਪਾਣੀ ਉਹ ਤੇ ਡੱਗੀ ਤੇ ਪੀ ਲਾ ਜਾ ਕੇ ਫਿਰ।
ਗਾਲ ਦੇ ਕਿ ਮੈਂ ਸਾਲਾ ਵੀ ਮੈਂ
ਮੈਂ ਸਾਲਾ ਵੀ ਮੈਂ ਕਹ ਤੂੰ ਵੀ ਮੈਂ ਸਾਲਾ।
ਸਾਰਾ ਦਿਨ ਦੇਖ ਲੈ ਗੱਲਾਂ ਤੁਹਾਡੀਆਂ।
ਓਏ ਇਹਨੂੰ ਸਮਝਾ ਲੈ, ਇਹਦੇ ਪਿਓ ਪਿਓ ਨੂੰ ਸੱਦ ਕੇ ਕਰ ਦੇ ਇੱਕ ਪਾਸਾ। ਕਿਉਂ ਮੇਰੀ ਜ਼ਿੰਦਗੀ ਬਰਬਾਦ ਕਰਤੀ ਤੈਂ ਡੈਡੀ ਯਾਰ?
ਤੂੰ ਉਹਦੇ ਤਾਂ ਤੂੰ ਕਹਿੰਦਾ ਮੈਂ ਉਹ ਕੁੜੀ ਨਾਲ ਵਿਆਹ ਕਰਾਉਣਾ, ਐਂ ਹੁੰਦਾ ਹੁੰਦਾ ਕਿਹੜੇ ਫੋਨ ਕਰਾਉਣੇ ਧੱਕੇ ਸਾਈ।
ਓਏ ਯਾਰ ਮੈਂ ਹੁਣ ਵਿੱਚ ਵੜਿਆ ਸੀਗਾ ਯਾਰ।
ਤੇ ਇਹ ਕਹਿ- ਕਹਿੰਦੀ ਸੀ, ਮੈਂ ਹਾਂ ਮਰ ਜੂੰਗੀ, ਨਹੀਂ ਮੈਂ ਵਿਆਹ ਜੀ ਨਾ ਕਰਾਉਣਾ। ਤੋਲੇ ਉਹਦੇ ਤਾਂ ਤੁਸੀਂ ਆਪ ਵੀ ਦੇਖਭਾਲ ਕੇ ਕਰਾਇਆ, ਹੁਣ ਸਾਨੂੰ ਲਾਂਭੇ ਕਾਹਦੇ?
ਬਸ ਮਰ ਗਏ, ਮਰ ਗਏ ਬਸ ਹੁਣ। ਲਾਂਬੇ ਕਾਹਦੇ ਨੇ?
ਉਦੋਂ ਆਖਿਆ ਸੀ ਭਾਈ ਵੀ ਆਹ ਦੇਖ ਕੇ ਉਹ ਕਰਿਓ ਵੀ
ਆ ਲਓ।
ਇਹਨੂੰ ਤੇਰਾ ਭਾਈ ਫੜਾਉਣ ਆਊਗਾ ਪੇਕਿਆਂ ਤੋਂ ਤੇਰਿਆਂ ਤੋਂ, ਦੋ ਚ ਗਾਲ ਲਾਂਦੀ ਫੇਰ ਆਖੂ ਗਾਲਾਂ ਦਿੰਦਾ ਹੈਗਾ।
ਚੱਲ ਲੈ ਆਉਣੀ ਕਿ ਕੋਈ ਗੱਲ ਨਹੀਂ। ਬਾਹਰੋਂ ਤਾਂ ਤੁਸੀਂ ਐਵੇਂ ਡੈਡੀ ਤੇ ਘਰੇ ਸੀਗੇ, ਉਹ ਤਾਂ ਬੋਲੇ ਨਹੀਂ ਹੈਗੇ।
ਹਾਂ ਬਸ
ਤੁਹਾਡੇ ਥੋੜੀ ਜ਼ਿਆਦਾ ਫਰਕ ਹੁੰਦੀ ਆ।
ਖੁਰਕ ਨੂੰ ਖਸਮ ਮਾੜਾ ਬਣਾਉਣਾ ਤੈਂ।
ਹੈ ਹੀ ਮਾੜਾਗਾ ਆ, ਮੱਖੀ ਲੜੂਗੀ ਅੱਖ 'ਚ ਪੈ ਜੂ ਤੇਰੇ।
ਉਹ ਤੇਰੇ ਨਾਲ ਤਾਂ ਫੇਰ ਵੀ ਚੰਗੀ ਆ, ਜਿਹੜੇ ਹਿਸਾਬ ਨਾਲ ਤੂੰ ਲੜਦੀ ਆ।
ਮੈਂ ਨਾ ਫੜ ਕੇ ਅੱਖ 'ਚ ਪਾ ਲਿਆ, ਡੇਲਾ ਭੰਨ ਦੂੰ ਤੇਰਾ, ਦੇਖ ਲਈ।
ਲੈ ਦੇਖ ਲੈ, ਐਂ ਬੋਲਦੀ ਹੁੰਦੀ ਆ ਕੋਈ ਜਨਾਨੀ ਘਰ ਵਾਲੇ ਨੂੰ?
ਯਾਰ ਤੁਸੀਂ ਤਾਂ ਦੋਨੇ ਨਹੀਂ ਲੋਟ, ਕੰਮ ਗਲਤ ਆ ਤੁਹਾਡਾ ਤਾਂ ਬਰੋ। ਮੈਂ ਮੈਂ ਮੇਰੇ ਆਖੇ ਕਿਤੇ ਕੋਈ ਸੁਣਦੀ ਨਹੀਂ ਕੋਈ ਦੋਨੀ ਤੁਸੀਂ,
ਮੈਨੂੰ ਤੇਰਾ ਗਲਤ ਲੱਗਦਾ ਹੈਗਾ। ਉਹ ਨਹੀਂ ਸੁਣਦੀ ਯਾਰ।
ਆ ਲਓ।
ਨਾ ਤੂੰ ਸੁਣਦਾ ਨਾ ਇਹ ਸੁਣਦੇ, ਕੋਈ ਨਹੀਂ ਸੁਣਦਾ।
ਹਾਂ ਹਾਂ, ਮੈਂ ਕਾਹਨੂੰ ਸੁਣਦੀ ਆ। ਆ ਲਓ ਡੈਡੀ, ਪਾਣੀ ਲੈ ਲਓ ਤੁਸੀਂ। ਰੋਟੀ ਦੱਸੋ, ਖਾਧੀ ਨਹੀਂ ਹਜੇ ਤੱਕ?
ਰੋਟੀ ਮੈਂ ਕਿੱਥੋਂ ਖਾ ਲਈਆਂ, ਮੈਂ ਕਿਹੜਾ ਆਪ ਪਕਾ ਕੇ ਖਾ ਲਈ?
ਚੱਲ ਮੈਂ ਕੋਈ ਗੱਲ ਨਹੀਂ, ਤਾਜ਼ੀ ਬਣਾ ਦੂੰ। ਨਹੀਂ, ਪੱਕੀਆਂ ਤਾਂ ਪਈਆਂ ਸੀ ਰੋਟੀਆਂ ਤਾਂ ਮੈਂ ਬਣਾ ਕੇ ਗਈ ਸੀ।
ਕਿੱਥੇ ਆ? ਦਿਖਾਈ ਦਿਖਾਈ, ਡੱਬੇ 'ਚ ਪਕਾ ਕੇ ਗਈ ਸੀਗੀ।
ਪਕਾ ਕੇ ਗਈਆਂ ਰੋਟੀਆਂ, ਰਹਿਣ ਦੇ ਰਹਿਣ ਦੇ।
ਆਹ ਰਹਿਣ ਤੇ ਸੀ।
ਅੱਜ ਤਾਂ ਤੈਨੂੰ ਐ ਸੀਗਾ ਵੀ ਬਾਹਰੋਂ ਮੈਂ ਉੱਥੇ ਹੋਟਲ 'ਚ ਖਾਵਾਂ ਨਾ, ਤਾਂ ਕਰਕੇ ਸੀ। ਉਹ ਤਾਂ ਮੈਂ ਨਾਲ ਵਗ ਗਈ ਤਾਂ ਹੀ ਤੇਰਾ ਮੂਡ ਖਰਾਬ ਹੋ ਗਿਆ। ਖਾਣੀਆਂ ਤਾਂ ਕਿਸੇ ਹੋਰ ਨਾਲ ਸੀ, ਤਾਂ ਹੀ ਤਾਂ ਲੈ ਕੇ ਨਹੀਂ ਗਿਆ ਮੈਨੂੰ ਉੱਥੇ ਬਾਜ਼ਾਰ 'ਚ। ਦਵਾ ਕੇ ਕੱਪੜੇ ਛੇਤੀ ਕਹਿੰਦਾ ਬੱਸ ਨਿਕਲ ਜੂ, ਤੁਰਿਆ ਕੇ ਨਾ। ਬਾਹਲਾ ਹੁਸ਼ਿਆਰ ਬਣਦਾ, ਹੁਣ ਪਾਣੀ ਨਹੀਂ ਲੰਘਦਾ।
ਹੈ ਨਹੀਂ ਇਹ ਜਨਾਨੀ ਭਾਈ ਬਾਹਰ ਲਿਆਉਣ ਵਾਲੀ ਹੈ ਨਹੀਂ ਗੀ ਇਹ।
ਪਾਣੀ ਦੇ ਘੁੱਟ ਤੱਕ ਨਹੀਂ ਪੁੱਛੀ ਹੈਗੀ ਮੈਨੂੰ। ਫ੍ਰੀ ਪਿਆਉਣਾ ਸੀਗਾ ਪਾਣੀ ਦਾ, ਉਹ ਮੁੱਲ ਨਹੀਂ ਮਿਲਦਾ ਸੀ, ਉਹ ਵੀ ਨਹੀਂ ਇਹਨੇ ਮੈਨੂੰ ਪਿਆਇਆ।
ਨਾ ਪੀਆ ਤੇਰੀ ਭੈਣ ਖਾ ਗਈ ਹੈ, ਖਾ ਕੇ ਪੀਜੇ ਪੀ ਕੇ ਕੋਕ ਹਲੇ ਸੁਣਾਉਂਦੀ ਹੈਗੀ, ਭੁੱਖੀ ਮਾਰਤੀ।
ਆਹੋ, ਦਵਾਇਆ ਸੀ ਪੀਜ਼ਾ, ਰਹਿਣ ਦੇ।
ਤੂੰ ਭੁੱਖੀ ਰਹਿ ਗਈ ਬਸ, ਫਿਰ ਤਾਂ ਦੁਨੀਆ ਭੁੱਖੀ ਰਹਿ ਗਈ।
ਤੁਹਾਡਾ ਤਾਂ ਲੋਟ ਕੰਮ ਗਲਤ ਕਰ ਆ ਤੁਸੀਂ ਨੀ ਲੋਟ ਆਉਂਦੇ।
ਕਰ ਜੋ ਨਾਲੇ ਹੋਰ ਤਪਾ ਤੈਨੇ। ਚੱਲ ਮੈਂ ਬਾਹਰੇ ਜਾਇਆ, ਮੈਂ ਮਾੜਾ ਜਿਹਾ ਕੰਮ ਆਗਾ ਮੈਨੂੰ ਯਾਰ।
ਜਾ ਕਿਧਰੇ ਜਾਇਆ ਜਾ, ਮੈਂ ਸੰਨੇ ਸੰਨੇ ਮੈਂ ਮਾਰਤਾ ਆਇਆ ਉਸਦੇ ਕੀ ਦੱਸ ਕਹਿੰਦਾ ਕਰ ਗਏ ਯਾਰ ਸਿਆਪਾ।
ਹੁਣ ਨਾ ਤਾਂ ਉਹ ਉਹ ਆਖਣਗੇ ਅਸੀਂ ਕਿਹੜਾ ਕਹਿ ਕੇ ਕਰਾਇਆ, ਉਧਰੋਂ ਆਪ ਨੂੰ ਵੀ ਪਤਾ ਵੀ ਆਪਾਂ ਕਿਹੜਾ ਆਖਿਆ ਸੀ ਇਹਨਾਂ। ਮੈਂ ਆਪਦੀ ਆਪ ਉਹ ਕਰਿਆ ਹੈਂ।
ਹੁਣ ਕਿੱਧਰ ਭੱਗ ਗਿਆ ਡੈਡੀ? ਹੁਣ ਕਿੱਧਰ ਗਿਆ?
ਕਹਿੰਦਾ ਮੈਂ ਇੱਧਰ ਬਾਹਰ ਨੂੰ ਜਾ ਕੇ ਨਾ
ਹਾਂ ਬਸ ਡੈਡੀ ਤੁਹਾਨੂੰ ਨਹੀਂ ਪਤਾ ਲੱਗਦਾ ਹੈਗਾ, ਤੁਸੀਂ ਤਾਂ ਜਮੀ ਅੱਖਾਂ ਮੀਚ ਕੇ ਬੈਠੇ ਰਹਿੰਦੇ ਹੋਗੇ। ਮਾੜੀ ਮੋਟੀ ਬਿੜਕ ਰੱਖ ਲਿਆ ਕਰੋ। ਆਉਣ ਸਾਰ ਬਾਹਰ ਨੂੰ ਤੁਰ ਪਿਆ ਤੇ ਜਾਓ ਮਗਰ, ਦੇਖੋ ਉਹਨੂੰ ਕੀ ਕਰਦਾ ਫਿਰਦਾਗਾ।
ਬੜਕੇ ਦੇ ਮੰਗਰ ਵਗ ਜਾ ਕਰਾਂ।
ਫਿਰ ਕਹਿੰਦੇ ਨੂੰਹ ਮਾੜੀ ਹੈਗੀ, ਨੂੰਹ ਆਪੇ ਮਾੜੀ ਹੈ। ਫਿਰ
ਆਪਾਂ ਨੂੰ ਕੀ ਪਤਾ, ਇਹ ਤਾਂ ਮੋਟਰਸਾਈਕਲ ਤੇ ਚੜ੍ਹ ਜਾਂਦੇ, ਮੈਂ ਬੱਸਾਂ ਦੇ ਮਗਰ ਉੱਥੇ ਹੀ ਨਹੀਂ ਪਤਾ ਵੀ ਕਿੱਥੇ ਗਿਆ ਕਿਹੜੇ ਬੰਨੇ।
ਹੁਣ ਤਾਂ ਗਿਆ ਗਾ, ਉਹ ਫੋਨ ਲਾਈ ਖੜਾ ਉਹ ਕੰਨ ਨਾਲ, ਫੋਨ ਇੱਕ ਮਿੰਟ ਵੀ ਨੀ ਮੈਨੂੰ ਚੱਕਣ ਦਿੰਦਾ ਹੈਗਾ, ਨੰਬਰ ਤੱਕ ਨਹੀਂ ਦੇਖਣ ਦਿੰਦਾ।
ਹੁਣ ਤਾਂ ਚੱਲ ਮੈਂ ਫੜ ਲੂੰ ਇੱਕ ਗੱਲ,
ਫੋਨ ਫੜ ਕੇ ਕੀ ਕਰੋਗੇ? ਤੁਹਾਨੂੰ ਕਿਹੜਾ ਛੇਤੀ ਨੰਬਰ ਕੱਢਣਾ?
ਪਤਾ ਲੱਗ ਜੂ ਵੀ ਕਿਹਦਾ।
ਉਹ ਪਾਸਵਰਡ ਪਤਾ ਉਹਦਾ? ਮੈਨੂੰ ਵੀ ਨਹੀਂ ਖੁਦ ਪਤਾ। ਮਾੜੀ ਮੋਟੀ ਬਿੜਕ ਰੱਖ ਲਿਆ ਕਰੋ ਜੇ ਘਰ ਵਸਾਉਣਾ ਪੁੱਤ ਦਾ। ਕੇਰਾਂ ਉੱਜੜ ਗਿਆ ਨਾ ਮੁੜ ਕੇ ਬਸਣਾ ਨਹੀਂ ਹੈਗਾ, ਝਾਕੀ ਜਾਉਂਗੇ ਇੱਥੇ। ਮੈਂ ਤਾਂ ਫੇਰ ਵੀ ਸਿਆਣੀ ਸਮਝ ਲਓ ਜਿਹੜੀ ਮੈਂ ਰਹੀ ਜਾਂਦੀ ਹੈਗੀ ਤੇ ਕੱਟੀ ਜਾਂਦੀ ਆ ਮੈਂ।
ਫਿਰ ਹੁਣ ਮੈਂ ਦੱਸ ਕਿੱਧਰ ਜਾਵਾਂ? ਚੱਲ ਮੈਂ ਤਾਂ ਕਹਿੰਦਾ ਵੀ ਤੂੰ ਚੁੱਪ ਕਰ ਜਾ।
ਜਿਹੜੇ ਕਿੰਨਾ ਕੁ ਚਿਰ ਚੁੱਪ ਕਰਾਂ? ਸਾਲ ਹੋ ਗਿਆ ਮੈਂ ਚੁੱਪੀ ਬੈਠੀ ਹੈਗੀ, ਸਿਰ ਉੱਤੋਂ ਦੀ ਪਾਣੀ ਵਗ ਗਿਆ ਹੁਣ ਤਾਂ ਮੇਰੇ।
ਉਹ ਫਿਰ ਡੈਡੀ ਕੀ ਕਰੇ ਇਹ ਗੱਲਾਂ ਨੂੰ?
ਹੁਣ ਨਹੀਂ ਮੇਰੇ ਤੋਂ ਚੁੱਪ ਰਿਹਾ ਜਾਂਦਾ, ਮੈਂ ਕਿੰਨਾ ਕੁ ਸਬਰ ਕਰੀ ਜਾਵਾਂ?
ਫਿਰ ਮੈਂ ਦੱਸ ਹੁਣ ਕਿੱਥੇ ਰਾਖੀ ਕਿਹਦੀ ਕਿਵੇਂ ਕਰਾਂ ਵੀ ਕਿੱਥੇ ਜਾ, ਮੈਨੂੰ ਕਿਹੜਾ ਹੁਣ ਦੱਸ ਕੇ ਜਾਂਦਾ, ਫਿਰ ਤੇ ਮੈਂ ਮੰਗਰ ਪੈ ਜਾ।
ਦੱਸ ਕੇ ਨੀ ਜਾਂਦਾ ਹੈਗਾ, ਤੁਸੀਂ ਤਾਂ ਮਗਰ ਜਾ ਸਕਦੇ ਹੋ, ਦੇਖ ਸਕਦੇ ਹੋ। ਅੱਛਾ ਜੇ ਮੈਂ ਜਾਊਂਗੀ ਫਿਰ ਤੁਸੀਂ ਕਹੋਗੇ ਹੁਣ ਤੂੰ ਮੇਰੇ ਮੁੰਡੇ ਦੇ ਮਗਰ ਮਗਰ ਤੁਰੀ ਫਿਰਦੀ ਆ।
ਇਹ ਇਹ ਤਾਂ ਮੋਟਰਸਾਈਕਲ ਤੇ ਚੜ੍ਹ ਕੇ ਵਗ ਜਾਣਗੇ, ਮੈਂ ਮਗਰ ਬੱਸ ਤੇ ਜਾਊਂ, ਇਹ ਖਬਰ ਕਿੱਥੇ ਜਾਂਦੇ ਹੋਣਗੇ, ਜਾਂ ਹੀ ਜਾਂਦੇ ਹੋ।
ਫਿਰ ਕਿਸੇ ਤੋਂ ਤਾਂ ਬਿੜਕ ਲੈ ਲਾ, ਕਿਉਂ ਘਰ ਪੱਟਣਾ ਤੂੰ?
ਚੱਲ ਮੈਂ ਲੈ ਲੈਣਾ ਬਿੜਕ ਧੜਕ ਕਿਹੜੇ ਮੁੰਡੇ ਦੇ ਨਾਲ ਰਹਿੰਦੇ।
ਹਾਂ ਮੁੰਡੇ ਦੀ ਹੋ ਕੇ ਬਹਿ ਜਾਣਾ ਫਿਰ।
ਉਹ ਮੁੰਡੇ ਦਾ ਮੈਂ ਕੀ ਹੋ ਗਿਆ, ਮੈਨੂੰ ਤਾਂ ਦੋਨੇ ਇੱਕੋ ਜਿਹੇ ਹੋ।
ਉਹ ਸੁਣੀ ਜਾਂਦੀ ਨਾ, ਖੜ ਨਾ ਗਾਲਾਂ ਦੇ। ਉਹ ਫੋਨ ਆਈ ਜਾਂਦਾ ਗਾ, ਕਿਹਦਾ ਨੰਬਰ ਹੈਗਾ? ਨੰਬਰ ਤਾਂ ਸੇਵ ਨਹੀਂ ਹੈਗਾ, ਚੱਕ ਨਾ।
ਉਹ ਤੈਨੂੰ ਕਿੰਨੇ ਵਾਰੀ ਆਖਿਆ ਮੇਰਾ ਫੋਨ ਨਾ ਚੱਕਿਆ ਕਰ।
ਮੈਂ ਕਦੋਂ ਚੱਕਦੀ ਸੀ? ਕਦੋਂ ਦਾ ਤਾਂ ਵੱਜੀ ਜਾਂਦਾ ਗਾ ਵੀ ਤੁਸੀਂ ਚੱਕੀ ਨਹੀਂ ਜਦੋਂ ਮੈਂ ਚੱਕ।
ਚੰਗਾ ਤੂੰ ਕੰਮ। ਹੈਲੋ।
ਹੈਲੋ।
ਅ, ਹਾਂਜੀ।
ਕਿੱਥੇ ਹੋ ਜੀ? ਮੈਨੂੰ ਆ ਕੇ ਲੈ ਜਾਂਦੇ, ਮੈਂ ਅੱਡੇ 'ਤੇ ਖੜ੍ਹੀ ਸੀ।
ਉਹ ਤੂੰ ਘਰੇ ਆ ਜਾ ਯਾਰ, ਜਾਣਦੀ ਤਾਂ ਹੈਗੀ ਹੈਗੀ।
ਪਲੀਜ਼ ਦੇਖੀ ਆ ਜਾਂਦੇ, ਕੋਈ ਤੁਹਾਡੇ ਪਿੰਡ ਤੋਂ ਕੋਈ ਆਟੋ ਵਗੈਰਾ ਵੀ ਨਹੀਂ ਆਉਂਦਾ, ਬੱਸ ਵੀ ਲੰਘ ਗਈ।
ਚਲ ਐਂ ਕਰ, ਮੈਂ ਆਉਣਾਗਾ ਫਿਰ, ਇੱਥੇ ਹੀ ਖੜਾ।
ਮੈਂ ਉਰੇ ਖੜ੍ਹੀ ਹਾਂ ਜੀ, ਆ ਜਿਓ।
ਆਉਣਾਗਾ ਆਉਣਾਗਾ। ਇਹ ਵੀ ਸੱਜਣੀ ਨੇ ਅੱਜ ਹੀ ਆਉਣਾ ਸੀਗਾ, ਅੱਜ ਫੇਰ ਲੜੂਗੀ। ਹੁਣ ਤੱਤੇ ਕੋਈ ਨਹੀਂ ਵੀ ਆਉਣਾ ਸੀਗਾ ਸੱਜਰੀ ਨੇ। ਚੱਲ।
ਹਾਂਜੀ, ਕਿਹਦਾ ਫੋਨ ਸੀਗਾ?
ਹਾਂ ਲਾ ਲਾ ਨਾਕਾ, ਕੱਟ ਦੇ ਚਲਾਨ ਮੇਰਾ। ਕਿਹਦਾ ਫੋਨ ਸੀ? ਤੈਂ ਮੇਰੇ ਫੋਨ ਤੋਂ ਲੈਣਾ ਕੀ ਹੈ?
ਫਿਰ ਤੂੰ ਭੱਜ ਕੇ ਮੈਂ ਲਿਆ ਮਿੰਟ 'ਚ ਹੀ ਫੋਨ ਸੁਣ ਸਾਰੇ। ਕਿਹਦਾ ਫੋਨ ਸੀ ਫਿਰ?
ਮਹਾਪੁਰਸ਼ ਜੀ, ਟਿਕ ਜੋ, ਟਿਕ ਜੋ।
ਮੈਂ ਤਾਂ ਟਿਕੀ ਹੈਗੀ, ਤੂੰ ਟਿਕ ਜਾ, ਤੂੰ ਤਾਂ ਟਿਕੀ ਦਾ ਸਮਝ ਗਿਆ ਨਾ?
ਹੱਕ ਦੀ ਜ਼ਿੰਦਗੀ ਜਿਉਣਾ, ਕੋਈ ਹਰਾਮ ਦੀ ਨਹੀਂ ਜਿਉਂਦਾ ਹੈਗਾ।
ਮੈਂ ਹਰਾਮ ਦੀ ਜਿਉਂਦੀ ਹੋਊਂਗੀ ਫਿਰ? ਹਰਾਮ ਦੀ ਜ਼ਿੰਦਗੀ ਤਾਂ ਮੇਰੀ ਬਣਾ ਰੱਖੀ ਹੈਗੀ ਤੂੰ।
ਓਏ ਯਾਰ, ਗੈਸਟ ਆ ਰਹੇ ਹੈਗੇ, ਪਿਆਰ ਨਾਲ ਮੇਰੇ ਨਾਲ ਗੱਲ ਕਰੀ, ਮਾੜੀ ਮੋਟੀ ਇੱਜ਼ਤ ਕਰਦੀ, ਐਵੇਂ ਬੇਇੱਜ਼ਤੀ ਨਾ ਕਰੀ ਜਾ, ਕਦੇ ਪਸ਼ੂ ਵਾਲਾ ਕੰਮ ਕਰਦੇ।
ਫਿਰ ਆਹ ਗੱਲ ਪਹਿਲਾਂ ਵੀ ਦੱਸ ਸਕਦੇ ਸੀ ਵੀ ਗੈਸਟ ਆ ਰਹੇ ਹੈਗੇ।
ਕੋਈ ਖਾਣਾ ਪੀਣਾ ਬਣਾ ਲਾ, ਸਾਫ ਸਫਾਈ ਕਰ ਲਾ।
ਕੌਣ ਆ ਰਿਹਾ, ਕਿਹਨੇ ਆਉਣਾ? ਉਹ ਭੂਆ ਹੀ ਆਉਂਦੀ ਹੁੰਦੀ ਹੈਗੀ ਰੋਜ਼, ਉਹੀ ਆਊਗੀ, ਹੋਰ ਕੌਣ ਆਊਗਾ ਇੱਥੇ?
ਭੂਆ ਭੂਆ ਨਹੀਂ ਆਉਂਦੀ ਹੈਗੀ, ਉਹ ਤਾਂ ਕੋਈ ਗੱਲ ਨਹੀਂ, ਆਉਂਦਾ ਹੈਗਾ ਕੋਈ, ਚੱਲ ਆਉਂਦਾ ਉਹ ਗੈਸਟ, ਤੈਂ ਕੀ ਲੈਣਾ, ਮਿਲਣੀ ਜਦੋਂ ਆਈ ਯਾਰ।
ਚੰਗਾ ਮਿਲ ਲੂੰਗੀ, ਵਗ ਜਾ ਫਿਰ।
ਹਾਂ ਬੁੜ ਬੁੜ ਤੂੰ ਕਰਦੀ ਆ।
ਪਹਿਲੇ ਹੀ ਲੱਗ ਜਾ ਕਰ ਆਕੜ, ਨਾਲੇ ਉਹਦੇ ਸਾਹਮਣੇ ਨਾ ਮੇਰੀ ਬੇਇੱਜ਼ਤੀ ਜੀ ਕਰਦੀ।
ਉਹ ਮੈਂ ਤਾਂ ਜੀ ਜੀ ਕਹਿਣਾ ਆ, ਹੁਣ ਰੋਕਿਆ ਤੂੰ ਹੀ ਰੋਕਿਆ ਹੈਗਾ, ਮੈਂ ਤਾਂ ਚੁੱਪ ਕਰਕੇ ਜਾਂਦਾ ਸੀ।
ਫਿਰ ਮੈਨੂੰ ਫੋਨ ਵੀ ਨਹੀਂ ਚੱਕਣ ਦਿੱਤਾ, ਨੰਬਰ ਵੀ ਨਹੀਂ ਸੇਵ ਸੀ, ਮੈਂ ਸ਼ੱਕ ਨਾ ਕਰਾਂ ਫਿਰ।
ਮੈਂ ਤੇਰੇ ਫੋਨ ਦੇ ਹੱਥ ਲਾਇਆ ਕਦੇ?
ਉਹ ਲਾ ਲਿਆ ਕਰੋ ਜੀ ਫੋਨ ਮੇਰਾ, ਮੈਂ ਕਿਹੜਾ ਕੋਈ ਪਾਸਵਰਡ ਲਾ ਕੇ ਰੱਖੇ ਹੋਏ ਆ, ਤੁਸੀਂ ਹੀ ਹੋ ਜਿਹੜੇ ਰੱਖਦੇ ਹੋਏ।
ਚੁੱਪ ਕਰਕੇ ਚਾਹ ਚੂ ਬਣਾ ਲਾ, ਬਿਸਕੁਟ ਬੁਸਕੁਟ ਧਰ ਲਾ।
ਖੜ ਜਾ, ਗੁਲਾਬ ਜਾਮਣਾ ਮੈਂ ਧਰ ਦਾਂ ਕਿਤੇ ਲਿਆ ਕੇ।
ਮੈਂ ਬੁੜ ਬੁੜ ਕਰਦੀ ਐ।
ਅੱਧਾ ਘੰਟਾ ਹੋ ਗਿਆ ਫੋਨ ਕਰੇ ਨੂੰ, ਹਾਲੇ ਤੱਕ ਨਹੀਂ ਆਏ, ਪਤਾ ਨਹੀਂ ਕਿੱਥੇ ਖੜ੍ਹ ਗਏ।
ਹਜੇ ਖੜੀ ਐ, ਆ ਖੜੀ ਐ। ਹੋਰ ਜਨਾਬ ਜੀ?
ਵਧੀਆ ਹੀ ਵਧੀਆ, ਤੁਸੀਂ ਦੱਸੋ? ਹੁਣ ਆਏ ਹੋਗੇ, ਮੈਨੂੰ ਅੱਧਾ ਘੰਟਾ ਹੋ ਗਿਆ ਉਹਦੇ ਖੜੀ ਨੂੰ।
ਥੱਕ ਗਏ ਲੱਗਦਾ। ਉਹ ਪੰਜ ਮਿੰਟਾਂ ਚ ਤਾਂ ਆ ਗਿਆ।
ਮੋਟਰਸਾਈਕਲ ਗੱਡੀ ਲੈ ਆਉਂਦੇ ਤੁਸੀਂ ਤਾਂ ਐਵੇਂ ਹੀ ਆ ਗਏ। ਹੁਣ ਮੈਂ ਤੁਰ ਕਾ ਜਹਾਜ਼ ਕਰਾ ਲਿਆਉਂਦੇ।
ਜਹਾਜ਼ ਨਾ ਕਰਾ ਲਿਆ ਮਾਮੇ ਮੋਦੀ ਤੋਂ। ਘਰ ਤਾਂ ਜਮਾ ਨਾਲ ਲੱਗ ਮਾ ਚਾਰ ਪਲੰਘਾਂ ਦੀ ਗੱਲ ਆ, ਹੱਦ ਹੋਈ ਜਾਂਦੀ ਐ।
ਹੁਣ ਮੈਂ ਤੁਰ ਕੇ ਜਾਊਂਗੀ, ਦੇਖਿਓ ਧੁੱਪ ਦਾ ਦੇਖੋ ਗਰਮੀ ਕਿੰਨੀ ਪੈਂਦੀ ਆ।
ਓ ਕਾਲੇ ਨਾ ਹੋ ਜਿਓ ਕਿਤੇ, ਦੇਖਿਓ ਕਿਤੇ ਛੈਣ ਮਾਰਦੀ ਆ ਨਾ।
ਹੋਰ ਤੈਨੂੰ ਪਤਾ ਤਾਂ ਹੈਗਾ। ਹਾਂ, ਚਲੋ ਜੀ।
ਆਜੋ ਹੁਣ ਗੱਲ ਸੁਣ ਲਓ ਮੇਰੀ ਇੱਕ।
ਦੱਸੋ ਜੀ।
ਮੇਰੇ ਘਰ ਵਾਲੀ ਥੋੜੀ ਜਿਹੀ ਚੱਕਵੀਂ ਤੇ ਬਸ ਚੁੱਪ ਹੀ ਰਹੀ, ਕੋਈ ਉਰਲੀ ਪਰਲੀ ਕਾਲਜ ਦੀ ਗੱਲ ਨਾ ਕਰਦੀ ਕਦੇ ਉਹਦੇ ਗੱਲ।
ਚਲੋ ਕੋਈ ਗੱਲ ਨਹੀਂ। ਨਹੀਂ ਕਰਦੀ, ਨਹੀਂ ਕੁਛ ਨਹੀਂ ਦੱਸਦੀ ਮੈਂ ਉਹਨਾਂ ਨੂੰ।
ਉਹ ਤਾਂ ਨਾ ਹਾਂ ਹੂੰ ਤੋਂ ਹੀ ਲੈ ਕੇ ਤਲਾਕ ਤੇ ਲੈ ਜਾਂਦੀ ਹੈ ਗੱਲ।
ਠੀਕ ਆ, ਕੋਈ ਨਾ।
ਕਦੇ ਪਿਛਲੀਆਂ ਪੋਲਾਂ ਖੋਲ ਦੇ ਪਾਲੀ।
ਕੋਈ ਨਾ, ਸਹੇਲੀ ਬਣਾ ਲੂੰਗੀ ਮੈਂ ਵੀ ਉਹਦੀ ਆਪਦੀ।
ਚੱਕਵੀਂ ਜਨਾਨੀ ਆ ਮੇਰੀ। ਉਹ ਨਾ ਬਣਾਈ ਸਹੇਲੀ, ਨਾ ਬਣਾਈ ਸਹੇਲੀ, ਘਰ ਪੜਦੀਆਂ ਹੁੰਦੀਆਂ ਨੇ, ਨਾ ਬਣਾਈ ਸਹੇਲੀ ਤੋਂ ਤੈਂ ਕਿਹੜਾ ਅੰਬ ਲੈਣੇ ਆ ਉਹ ਤੋਂ।
ਨਹੀਂ ਪੱਟਦੀ। ਕੋਈ।
ਗੱਲਾਂ ਦੇ ਕਰਦੀ ਤੂੰ ਵੀ ਜਮਾ ਸਰਿਆ ਪਿਆ ਤੇਰਾ।
ਹੋਰ ਦੱਸੋ।
ਹੋਰ ਤਾਂ ਬਸ ਵਧੀਆ ਲੰਘੀ ਜਾਂਦੀ ਹੈ ਜ਼ਿੰਦਗੀ, ਟਾਈਮ ਪਾਸ ਹੋਈ ਜਾਂਦਾ ਯਾਰ।
ਹੋਰ ਵਿਆਹ ਕਰਾ ਕੇ ਕਿਵੇਂ ਲੰਘਦੀ ਹੈ ਤੇਰੀ ਜ਼ਿੰਦਗੀ ਹੁਣ?
ਉਹ ਬਾ ਪੁੱਛਣਾ ਵਿਆਹ ਦੀ ਤਾਂ ਗੱਲ ਹੀ ਨਾ ਛੇੜੋ, ਫਸ ਜੇ ਗਏ ਪਿੰਜਰੇ 'ਚ। ਉਦੋਂ ਚਾਜ ਬਸ ਤੈਨੂੰ ਦੱਸੀ ਦਾ ਨਾ ਚੱਕਵੀਂ ਵਾਲੀ ਐ।
ਕਿਉਂ?
ਹੋਰ
ਉਦੋਂ ਤਾਂ ਕਹਿਣਾ ਸੀ ਮੈਂ ਤਾਂ ਇਸੇ ਨਾਲ ਹੀ ਕਰਾਉਣਾ ਵਿਆਹ, ਇਹਦੇ ਬਿਨਾਂ ਤਾਂ ਕਹਿੰਦਾ ਮੈਂ ਰਹਿ ਨਹੀਂ ਸਕਦਾ।
ਫੇਰ ਕੀ ਹੋ ਗਿਆ ਹੁਣ?
ਹੁਣ ਤੁਹਾਨੂੰ ਛੇਤੀ ਉਹ ਹੋ ਗਿਆ।
ਹੋ ਜਾਂਦੀਆਂ ਨੇ ਗਲਤੀਆਂ ਹੁਣ ਇਨਸਾਨਾਂ ਤੋਂ।
ਆ ਪਿਆ ਸੁੱਤਾ ਮੋਏ ਨਾ। ਡੈਡੀ ਉੱਠ ਖੜੋ, ਸਾਰਾ ਦਿਨ ਸੁੱਤੇ ਹੀ ਰਿਹਾ ਕਰੋ ਤੁਸੀਂ।
ਹਾਂ, ਕੀ ਹੋ ਗਿਆ? ਸੁੱਤਾ ਨਹੀਂ ਮੈਂ, ਪਿਆ ਤਾਂ ਜਾਗਦੇ ਸੀ।
ਮਾੜੀ ਮੋਟੀ ਬਿੜਕ ਲੈ ਲਿਆ ਕਰ, ਫਿਰ ਕਹਿੰਦੇ ਨਾ ਕਿ ਮੈਨੂੰ ਕਿਹੜਾ ਪਤਾ ਲੱਗਦਾਗਾ। ਆ ਤੇਰਾ ਪੁੱਤ ਦੇਖ ਲੈ, ਪਤਾ ਨਹੀਂ ਕਿਹਦਾ ਫੋਨ ਆਇਆ ਸੀ, ਆਖੇ ਗੈਸਟ ਹੈ। ਮੈਨੂੰ ਤਾਂ ਐਂ ਲੱਗਦਾ ਕੋਈ ਹੋਰ ਚੱਕਰ ਹੈਗਾ, ਅੱਡੇ ਤੇ ਗਿਆ ਗਾ ਉਹਨੂੰ ਲੈਣ, ਮਾਗਰ ਵਗ ਜਾ ਹੁਣ।
ਦੇਖਿਆ ਨਾ ਮੈਂ ਤੇਰਾ ਉਹ ਆ।
ਦੇਖਿਓ ਨਾ, ਉਹਨਾਂ ਨੂੰ ਅੱਧਾ ਘੰਟਾ ਹੋ ਗਿਆ। ਮੈਂ
ਕਈ ਵਾਰੀ ਕੋਈ ਹੁੰਦਾ ਵੀ ਇਹ ਕਿਹੜਾ ਹਿਸਾਬ ਨਾਲ ਬੋਲੇ, ਕਈ ਵਾਰੀ ਕੋਈ ਆਉਂਦਾ, ਆਪਾਂ ਭੇਤ ਤਾਂ ਲੈ ਲਈਏ।
ਫੇਰ ਡੈਡੀ ਤੇਰੀ ਉਹੀ ਗੱਲ। ਭੇਤ ਕਾਹਦਾ ਲੈਣਾ, ਮੈਨੂੰ ਸਾਰਾ ਪਤਾ ਹੈਗਾ। ਜਦੋਂ ਮੈਂ ਨਾ ਉੱਥੇ ਖੜੀ ਸੀਸੇ ਕੋਲੇ, ਉਹਦਾ ਫੋਨ ਆਈ ਜਾਂਦਾ ਸੀ, ਮੈਂ ਫੋਨ ਚੱਕਣ ਲੱਗੀ, ਨੰਬਰ ਤਾਂ ਸੇਵ ਨਹੀਂ ਸੀਗਾ।
ਜੇ
ਜਦੋਂ ਫੋਨ ਚੱਕਣ ਲੱਗੀ, ਹੱਥ ਚੋਂ ਖੋਹ ਲਿਆ ਮੇਰੇ ਫੋਨ ਤੇ ਮੈਨੂੰ ਕਹਿੰਦਾ ਬਾਹਰ ਜਾ, ਕੱਲੇ ਨੇ ਗੱਲ ਕਰੀ ਗਈ, ਨਾਲ ਦੇ ਨਾਲ ਅੱਡੇ ਤੇ ਨੂੰ ਵਗ ਗਿਆ। ਮੈਨੂੰ ਕਹਿੰਦਾ ਕਿ ਭੁਜੀਆ ਭਾਈ ਮੰਗਾ ਕੇ ਰੱਖ ਲੈ ਬਿਸਕੁਟ, ਗੈਸਟ ਆ ਰਿਹਾ ਕਿ। ਜੇ ਮੈਂ ਤੈਨੂੰ ਦੱਸਦੇ ਕੱਲ ਡੈਡੀ, ਜੇ ਕੋਈ ਇੱਥੇ ਕੋਈ ਹੋਰ ਆ ਗਿਆ ਨਾ, ਜੇ ਕੋਈ ਸਹੇਲੀ ਜਾਂ ਕੋਈ ਕੁੜੀ ਹੋਈ, ਮੈਂ ਫੜ ਕੇ ਬਾਂਹ ਤੋਂ ਬਾਹਰ ਕੱਢੂ, ਜਲੂਸ ਕੱਢ ਦੂੰ ਮੈਂ ਇੱਥੇ, ਦੇਖ ਲਈ।
ਉਹ ਕਿਹੜਾ ਤੂੰ ਸਮਾਈ ਤੇ ਰੱਖ ਲੈ, ਆਪਾਂ ਦੇਖ ਤਾਂ ਲਈਏ ਕੌਣ ਆਉਂਦਾ।
ਚੰਗਾ ਹੁਣ ਤੂੰ ਠੰਡਾ ਹੋ ਕੇ ਬੈਠਾ ਹੀ ਰਹੇ ਨਾ, ਤੂੰ ਦੇਖ ਲੈ, ਪਰ ਮੈਂ ਨਹੀਂ ਬਹਿ ਸਕਦੀ, ਮੈਂ ਜਾਂਦੀ ਆ ਫਿਰ।
ਓਏ ਆ ਅਲੇ ਆਊ ਤਾਂ ਕਰੀ, ਆਪਾਂ ਨੂੰ ਪ- ਪਤਾ ਲੱਗ ਜੂ ਆਪੇ।
ਮੈਨੂੰ ਨਹੀਂ ਪਤਾ ਹੈਗਾ, ਮੈਂ ਜਾਊਂਗੀ ਮਗਰ।
ਉਹ ਇੱਥੋਂ ਆ ਅੱਡੇ ਤੇ ਨਾ ਖੜਿਆ ਹੋਵੇ।
ਫਿਰ ਆ ਅੱਡੇ ਤੇ ਹੋਊਗਾ, ਅੱਧਾ ਘੰਟਾ ਹੋ ਗਿਆ ਹਜੇ ਤੱਕ ਨਹੀਂ ਆਇਆ।
ਉਹ ਫਿਰ ਮੈਂ ਦੇਖਿਆ ਨਾ ਕਿਉਂ ਰੌਲਾ ਪਾਈ।
ਤੂੰ ਬੈਠਾ ਰਹਿ ਬਸ, ਤੂੰ ਬਹਿ ਜਾ ਰੈਡੀ, ਮੈਂ ਜਾਨੀ। ਲੈ ਉਹ ਆ ਗਿਆ, ਆ ਗਿਆ ਤੇਰਾ ਸਪੂਤ ਲੈ ਆ ਜਨਾਨੀ, ਦੇਖ ਲੈ।
ਚੱਲ ਤੂੰ ਦੇਖ। ਉਹ ਖੜਤਾ ਆਇਆ ਕੌਣ ਆ, ਆਪਾਂ ਪੁੱਛ ਤਾਂ ਲਈਏ।
ਆਹ ਡੈਡੀ ਆ ਮੇਰਾ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਆਹਾ, ਘਰ ਵਾਲੀ ਆਜੋ, ਅੰਦਰ ਹੀ ਬਹਿਣੇ ਹੈਗੇ, ਆਜੋ ਆਜੋ ਆਜੋ।
ਸਤਿ ਸ੍ਰੀ ਅਕਾਲ। ਦੇਖ ਲੈ, ਦੇਖ ਲੈ ਤੇਰੇ ਪੁੱਤ ਦੀ ਕਰਤੂਤ, ਅੰਦਰ ਲੈ ਗਿਆ। ਇੱਥੇ ਕਿਹਦੇ ਕੱਤੀਆਂ ਕੀੜੀਆਂ ਲੜਦੀਆਂ ਸੀਗੀਆਂ ਵੀ ਇੱਥੇ ਭੂਰੀਆਂ ਕੀੜੀਆਂ ਫਿਰਦੀਆਂ ਕਿ ਕਾਲੀਆਂ ਫਿਰਦੀਆਂ?
ਦੇਖ ਪੁੱਛ ਲੈ ਵੀ ਕੌਣ ਆ ਤੂੰ।
ਮੈਂ ਕਿਉਂ ਪੁੱਛਾਂ, ਮੈਨੂੰ ਤਾਂ ਇੱਥੇ ਬੁਲਾਇਆ ਨਹੀਂ ਹੈਗਾ, ਆਈ ਨਹੀਂ ਕਿਹਾ ਹੈਗਾ ਵੀ ਜਹਾ ਸੋਨੀ ਤੂੰ ਨ- ਨਾਲ ਲੈ ਕੇ ਉਹਨੂੰ ਕਮਰੇ 'ਚ ਬਿਠਾ ਕੇ ਆ, ਆਪ ਉਰੇ ਬਹਿੰਦਾ, ਲੈ ਕੇ ਕਮਰੇ 'ਚ ਵੜ ਗਿਆ।
ਦੇਖਦੇ ਆ ਕੌਣ ਹੋ ਗਿਆ, ਇੱਕ ਗੂਗਲ ਸਟਾਰ ਕਹਿੰਦਾ ਸੀ ਇਹ ਤਾਂ।
ਆਹ ਸਟਾਰ ਕਹਿੰਦਾ ਸੀ, ਲਵਾਉ ਤੇਰੇ ਸਟਾਰ ਮੋਢਿਆਂ ਤੇ, ਤੇਰੇ ਸਿਰ ਤੇ, ਤੇਰੀ ਪੱਗ ਤੇ ਸਟਾਰ। ਇਹ ਬੇਸ਼ਰਮ ਨਾ ਹੋਵੇ, ਲੈ ਕੇ ਅੰਦਰ ਵੜ ਗਿਆ।
ਦੇਖਦੇ ਆ ਫਿਰ।
ਹਜੇ ਇੱਕ ਜਨਾਨੀ ਮਾੜੀ ਆ, ਬੋਲਦੀ ਆ, ਮੇਰਾ ਤਾਂ ਦਿਮਾਗ ਹੱਲਿਆ ਬੋਲਣ ਨੂੰ, ਮੈਂ ਤਾਂ ਆਪੇ ਬੋਲਦੀ ਹੈਗੀ, ਸਿਰ ਭੰਮਿਆ ਮੇਰਾ ਬੋਲਣ ਨੂੰ।
ਐਂ ਬੈਠੀਆਂ, ਪਾਣੀ ਪੂਣੀ ਫੜਾ ਦੇ। ਐਂ ਬਈ ਕਿ ਤੈਨੂੰ ਮੈਂ ਕੀ ਆਖਿਆ ਸੀ ਜੀ, ਤੁਸੀਂ ਐਂ ਕਾਹਤੋਂ ਘਾਬਰੇ ਫਿਰਦੇ ਹੋ?
ਨਾ ਪਹਿਲਾਂ ਮੈਨੂੰ ਐਂ ਦੱਸ, ਬੈਠ ਇੱਥੇ।
ਹਾਂ ਹਾਂ, ਉਹ ਮੇਰੀ ਫਰੈਂਡ ਹੈ ਜੀ, ਕਾਲਜ ਚ ਪੜ੍ਹਦੀ ਸੀ।
ਨਾ ਹੈ ਕੌਣ ਉਹ? ਨਾ ਇੱਥੇ ਕੀ ਉਹਦੇ ਚਲੂਣੇ ਲੜਦੇ ਸੀ ਬੈਠਣ ਨੂੰ, ਇੱਥੇ ਨਾ ਬੈਠਾ ਲੈ ਕੇ ਅੰਦਰ ਕਾਹਤੋਂ ਵੜਿਆ ਲੈ ਕੇ ਤੂੰ ਉਹਨੂੰ?
ਮੈਨੂੰ ਉਹ ਮੈਨੂੰ ਤਾਂ ਆਪ ਨਹੀਂ ਪਤਾ ਕਿਉਂ ਆਈ ਹੈ, ਮਾੜਾ ਪੁੱਛ ਤਾਂ ਲੈ।
ਮੈਂ ਕਿਉਂ ਪੁੱਛਾਂ, ਮੇਰੀ ਕੀ ਲੱਗਦੀ ਹੈਗੀ ਉਹ, ਮੈਂ ਪੁੱਛਾਂ ਉਹਨੂੰ ਕੁਛ?
ਐ ਜੇ ਪਿਆਰ ਨਾਲ ਬੋਲ ਪਏਗੀ ਫੇਰ ਕੀ ਹੋ ਜੂ?
ਤੈਨੂੰ ਅੱਧਾ ਘੰਟਾ ਹੋ ਗਿਆ, ਬ- ਆ- ਅੱਡਾ ਤਾਂ ਘਰ ਦੇ ਨਾਲ ਹੈ, ਅੱਧੇ ਘੰਟੇ ਬਾਅਦ ਤੂੰ ਮੁੜ ਕੇ ਆਇਆ, ਉਹ ਵੀ ਲੈ ਕੇ ਆ ਗਿਆ ਇੱਥੇ ਜਨਾਨੀ ਹੈ। ਤੈਨੂੰ ਆਇਆ ਵੀ ਮੈਂ ਤਾਂ ਬਰਿਆ ਲੈਣਾ, ਵੀ ਬਰਿਆ ਲੈਣਾਗਾ।
ਫਿਰ ਮੈਂ ਕੀ ਉਹਨੂੰ ਹੋਟਲ 'ਚ ਲੈ ਗਿਆ? ਫਿਰ ਮੈਂ ਉਹਨੂੰ ਹੋਟਲ 'ਚ ਲੈ ਗਿਆ ਅੱਧੇ ਘੰਟੇ 'ਚ? ਯਾਰ ਤੂੰ ਹੱਦ।
ਫਿਰ ਤੂੰ ਉਰੇ ਬਹਿ ਜਾ ਲੈ ਕੇ, ਕਿੱਥੇ ਤੂੰ ਆਪਦੇ ਆਪ ਮਿਲਾਉਣਾ ਸੀਗਾ ਵੀ ਸੋਨੀ ਆ ਮੇਰੀ ਅ, ਦੋਸਤ ਹੈਗੀ ਕੁਛ।
ਕੋਲੇ ਤੇ ਨਾ ਬਿਠਾ ਦਾਂ ਉਹਨੂੰ ਮੈਂ ਬਾਹਰ ਕੇ ਗੇਟ ਤੇ ਕੋਲੇ ਤੇ ਬਿਠਾ ਦਿੰਦਾ, ਉੱਥੇ ਹੀ ਬਿਠਾ ਦਿੰਦਾ।
ਕਮਰੇ 'ਚ ਤਾਂ ਬਿਠਾ ਲੈ, ਮੇਰੇ ਬੈੱਡਾਂ ਤੇ ਜਾ ਕੇ ਬਿਠਾਈ ਆ ਉਹ, ਮੇਰੇ ਬੈੱਡਾਂ ਤੇ ਮੇਰੇ ਸਾਹਮਣੇ।
ਉਹ ਤੇਰੇ ਤੇਰੇ ਬੈੱਡ ਕੀ ਘਸ ਜਾਣਗੇ, ਟੁੱਟ ਜਾਣਗੇ।
ਹਜੇ ਘਸੀ ਨਹੀਂ ਹੈ, ਟੁੱਟੇ ਹੀ ਨਹੀਂ।
ਹੱਦ ਕਰੀ ਨਾ। ਮੈਂ ਮੈਂ ਬੈੱਡਾਂ ਤੇ ਕੀ ਕਰਤਾ ਉਹਦੇ ਨਾਲ ਵੀ ਤੇਰੇ ਬੈੱਡ?
ਸ਼ਰੇਆਮ ਲਿਆ ਕੇ ਤੂੰ ਅੰਦਰ ਬਿਠਾਉਣਾਗਾ।
ਉਹੀ ਗੱਲ ਤੇਰੀ ਸੋਹਣੀ, ਮੈਂ ਤੈਨੂੰ ਕੀ ਆਖਿਆ ਸੀ?
ਹਾਂ, ਮੇਰਾ ਤਾਂ ਦਿਮਾਗ ਖਰਾਬ ਆ।
ਉਹ ਬਾਅਦ ਚ ਲੜ ਲਈ ਕੇਰਾਂ ਤਾਂ ਜੀ ਜੂ ਜੀ ਕਹਿ ਦੇ ਯਾਰ, ਕਿਉਂ ਐਵੇਂ ਸਾਰੇ ਕਾਲਜ ਵਿੱਚ।
ਮੈਂ ਤੋਂ ਝੂਠੇ ਮੂੰਹ ਤਾਰੀਫ ਹੁੰਦੀ ਨਹੀਂ ਹੈਗੀ, ਤੂੰ ਕਰਦਾ ਤਾਰੀਫਾਂ ਝੂਠੇ ਮੂੰਹ ਨਾਲ, ਮੇਰੇ ਤੋਂ ਨਹੀਂ ਹੁੰਦੀਆਂ।
ਚੰਗਾ ਨਾ ਆਪਦਾ ਪਾਣੀ ਮੈਂ ਭਰਾਇਆ ਉਹਨਾਂ ਪਾਣੀ।
ਹਾਂ ਹਾਂ, ਤੂੰ ਤਾਂ ਫੜਾਵੇਂ ਗਈ, ਕੌਫੀ ਬਣਾ ਕੇ ਦੇ ਦੇ, ਚਾਹ ਦੇ ਦੇ, ਪਿਆ ਨਾਲੇ ਉਹਨੂੰ ਬਣਾ ਕੇ, ਪਾਣੀ ਪਿਆ ਉੱਥੋਂ ਅ, ਲੈ ਆ ਅਮ, ਦੁਕਾਨ ਤੋਂ ਕੋਕਾ ਕੋਲਾ ਲੈ ਆ, ਉਹ ਲਿਆ ਕੇ ਪਿਆ ਦੇ। ਬੇਸ਼ਰਮ ਨਾ ਹੋਵੇ, ਮੈਨੂੰ ਤਾਂ ਕਦੇ ਮਰਦੇ ਨੂੰ ਪਾਣੀ ਨਹੀਂ ਫੜਾਉਂਦਾ ਹੈਗਾ, ਜੇ ਬਿਮਾਰ ਵੀ ਹੋਵਾਂ ਤਾਂ ਵੀ। ਲੈ ਆ ਪਤਾ ਨਹੀਂ ਕਿਹੜੀ ਸੂਸਨੀ ਮੂੰਹੀ ਜੀ ਲਿਆ ਗਿਆ ਪਾਣੀ, ਮੈਂ ਫੜਾਉਣਾ, ਫੜਾ ਦੇ, ਮੈਂ ਤਾਂ ਕੁਛ ਨਹੀਂ ਕਰਦੀ ਹੈਗੀ, ਆਪੇ ਬਣਾ ਕੇ ਦੇ ਦੇ ਚਾਹਾਂ।
ਬੇਟੇ, ਤੁਸੀਂ ਕੌਣ ਆ?
ਮੈਂ ਜੀ ਇਹਨਾਂ ਦੀ ਕਲਾਸਮੇਟ ਹਾਂ, ਅਸੀਂ ਇਕੱਠੇ ਪੜ੍ਹਦੇ ਸੀ ਜੀ ਮਾਨਸਾ।
ਅੱਛਾ।
ਹਾਂਜੀ, ਉਹ ਤਾਂ ਮੇਰੇ ਭਾਈ ਦੀ ਵਿਆਹ ਦੀ ਵਿਆਹ ਸੀ ਜੀ, ਉਹਦਾ ਕਰਕੇ ਵਿਆਹ ਦਾ ਕਾਰਡ ਦੇਣ ਆਈ ਸੀ।
ਅੱਛਾ,
ਹਾਂਜੀ, ਹੋਰ ਅੰਕਲ ਜੀ ਠੀਕ ਹੋ?
ਠੀਕ ਹੈ, ਵਧੀਆ। ਅੱਗੇ ਤਾਂ ਕਦੇ ਦੇਖਿਆ ਨਹੀਂ ਮੈਂ ਤਾਂ।
ਉਹ ਬਸ ਟਾਈਮ ਹੀ ਨਹੀਂ ਲੱਗਦਾ ਸੀ, ਥੋੜ੍ਹਾ ਜਿਹਾ ਬਿਜੀ ਹੁੰਦੇ ਸੀ।
ਆ ਪਾਣੀ ਪੀ ਲਓ ਜੀ।
ਲਿਆਓ ਜੀ।
ਹੋਰ ਠੀਕ ਹੈ?
ਹਾਂਜੀ ਹਾਂ, ਵਧੀਆ, ਤੁਸੀਂ ਦੱਸੋ?
ਕੀ ਕਹਿੰਦਾ ਸੀ ਮੇਰਾ ਡੈਡੀ?
ਡੈਡੀ ਕਹਿੰਦੇ ਸੀ, ਕਹਿੰਦੇ ਕਿੱਥੋਂ ਆਏ, ਕੌਣ ਤੁਸੀਂ? ਮੈਂ ਕਿਹਾ ਮੈਂ
ਬਸ ਬਸ ਉਹਦਾ ਉਹ ਹੋਰ ਦਾ ਵਿਆਹ ਵੂਹ ਕਦੋਂ ਕਰਾਉਣਾ ਗਾ? ਤੂੰ ਵੀ ਕਰਾ ਲਾ।
ਹਾਲੇ ਪਹਿਲਾਂ ਬ੍ਰਦਰ ਦਾ ਤਾਂ ਹੋ ਲੈਣ ਦਿਓ।
ਓਏ ਉਮਰ ਲੰਘ ਜੂ ਤੇਰੀ, ਕੋਈ ਭਾਲ ਲਾ ਹਾਣ ਪ੍ਰਵਾਨ ਦਾ।
ਨਹੀਂ ਵੀ ਹੋਊਗਾ, ਕੋਈ ਚੱਕਰ ਨਹੀਂ।
ਹੁਣ ਨੂੰ ਤਾਂ ਤਿੰਨ ਚਾਰ ਬੱਚੇ ਜੰਮਦਾਂ ਦੀ।
ਤੁਸੀਂ ਤਾਂ ਜੰਮ ਲਓ ਪਹਿਲਾਂ।
ਉਹ ਮੇਰਾ ਤਾਂ ਚੱਲ ਢਾਂਚਾ ਨਹੀਂ ਲੋਟ ਆਇਆ, ਥੋੜਾ ਜਿਹਾ ਹੋ ਗਈ ਗੜਬੜ, ਉਹੀ ਗੱਲਾਂ ਤੇਰੀਆਂ। ਹੁਣ ਸਾਰਿਆਂ ਦੀ ਜ਼ਿੰਦਗੀ ਇੱਕੋ ਥੋੜੀ ਹੁੰਦੀ ਹੈ।
ਉਹ ਤਾਂ ਹੈ।
ਫੇਰ
ਹੂੰ, ਹੋਰ?
ਵਧੀਆ ਜਮਾ, ਬਸ ਟਾਈਮ ਪਾਸ ਹੋਈ ਜਾਂਦਾ ਗਾ ਯਾਰ। ਤੂੰ ਦੱਸ, ਐਂ ਜੇ ਔਖੀ ਹੋਈ ਜਾਂਦੀ ਆ?
ਠੀਕ ਆ। ਆਹ ਤਣੀ ਬੰਨ ਦਿੰਦੇ, ਤਣੀ ਨਹੀਂ ਬੰਨੀ ਜਾਂਦੀ ਔਖੇ।
ਉਦੋਂ ਬੰਨ ਲਾ, ਜੇ ਉਹ ਆ ਗਈ ਹੋਰ ਸਿਆਪਾ ਖੜਾ ਕਰਾਏਂਗੀ। ਤਣੀ ਵੀ ਨਹੀਂ ਬੰਨੀ ਜਾਂਦੀ, ਅੱਕ ਗਰੇ ਜੇ ਨਾ ਪਾਇਆ ਕਰ, ਊਈਂ ਉਹ ਕਰੀ ਜਾਂਦੀ ਆ।
ਨਹੀਂ ਆਉਂਦੀ, ਬਸ ਪਾਉਣਾ ਪੈ ਗਿਆ ਅੱਜ।
ਖਰਚਾ ਦੋ ਮਿੰਟ ਬੰਨ ਦਾਂ। ਉਹ ਇਹਦਾ ਤਣੀ ਜੀ ਬਣਦਾ ਸੀਗਾ ਜੀ।
ਅੱਛਾ, ਦਿਸੀ ਜਾਂਦੀ ਹੈ ਮੈਨੂੰ ਤਣੀ ਤਾਂ ਬੰਨੀ ਜਾਂਦੇ।
ਹਾਂ, ਉਹ ਤਣੀ ਸਿੱਧੀ ਜੀ ਹੋ ਜਾ ਸੱਜਰੀ।
ਅੱਖਾਂ ਫੁੱਟੀਆਂ ਥੋੜੀ ਨੇ ਮੇਰੀਆਂ।
ਉਹ ਤਣੀ ਖੁੱਲ ਗਈ ਸੀ, ਗਾਡੀ ਦਿੱਤੀ ਨਹੀਂ ਗਈ, ਮੈਂ ਕਿਹਾ ਚੱਲ ਮੈਂ ਦੇ ਦਾਂ ਗੰਢ।
ਅੱਛਾ, ਤਣੀ ਕਿਵੇਂ ਖੁੱਲ ਗਈ? ਕਿਉਂ, ਹਵਾਈ ਜਹਾਜ਼ ਤੇ ਹੀ ਸੀ?
ਕੀ ਪਤਾ ਹੈਗਾ ਹੁਣ ਮੈਨੂੰ।
ਕਿਵੇਂ ਖੁੱਲ ਗਈ ਤਣੀ ਭਾਈ?
ਉਹ ਖੁੱਲ ਗਈ ਸੀ ਆਉਂਦੇ, ਉਹ ਕਿਸੇ ਜਵਾਕ ਦੇ ਹੱਥ ਉੱਤੇ ਲੱਗ ਗਿਆ ਸੀ ਤਾਂ ਖੁੱਲ ਗਈ ਸੀ।
ਚਾਹ ਪਾਣੀ ਲਿਆ
ਹੱਥ ਕਿਹਦਾ ਲੱਗ ਗਿਆ ਸੀਗਾ ਐ?
ਕਿਸੇ ਜਵਾਕ ਦਾ ਲੱਗ ਗਿਆ ਹੋਊਗਾ, ਬੱਸ ਚ ਆਉਂਦੀ ਸੀ ਕਈ ਵਾਰ, ਤੁਹਾਨੂੰ ਪਤਾ ਅੱਜ ਕੱਲ੍ਹ ਦੇ ਮੁੰਡੇ।
ਅੱਛਾ, ਬੱਸ 'ਚ ਤਣੀਆਂ ਹੀ ਖਲਾਉਂਦੀ ਆਉਂਦੀ ਸੀ।
ਹੂੰ ਹੂੰ ਤੁਸੀਂ ਜਾਵਾਂ ਜੇ ਸੋਚੀ ਕੋਈ ਖੋਲ ਦੂ ਹੋਵੇ।
ਐ ਕਿਵੇਂ ਖੋਲ ਦੂੰ ਮੇਰਾ ਸਾਲਾ, ਪਾੜ ਕੇ ਦੋ ਨਹੀਂ ਕਰ ਦੂੰਗੀ।
ਹੁਣ ਮੈਂ ਤਾਂ ਕੁੜੀ ਕਰਤੀ ਸੀ, ਭੀੜ ਸੀ ਬੱਸ 'ਚ, ਉਹਨੂੰ ਕਹਿੰਦੇ ਕੋਈ
ਨਾ ਤੁਸੀਂ ਚਾਹ ਬਣਾ ਲਿਆਓ ਜੀ।
ਹਾਂ, ਲਿਆਉਣੀ ਆ ਚਾਹ, ਕੋਈ ਗੱਲ ਨਹੀਂ, ਸਬਰ ਰੱਖ, ਚਾਹ 'ਚ ਮਿੱਠਾ ਪਾ ਕੇ ਲੈ ਕੇ ਆਉਂਗੀ।
ਨਾ ਹੋਰ ਜ਼ਹਿਰ ਪਾਉਂਦੇ ਹੁੰਦੇ।
ਫਿਰ ਲਿਆਉਂਗੀ, ਕੋਈ ਗੱਲ ਨਹੀਂ, ਚਾਹ ਬਣੀ ਜਾਂਦੀ ਹੈਗੀ। ਪਹਿਲਾਂ ਇੱਥੋਂ ਵਾਲੇ ਨਜ਼ਾਰੇ ਤਾਂ ਦੇਖ ਲਾਂ ਮੈਂ, ਕਿਤੇ ਇਹਦੇ ਬੰਨੇ ਤਾਂ ਮੈਂ ਰਹੀ ਜਾਵਾਂ।
ਕਿਉਂ ਸਰਕ ਸਰਕਸ ਚਲਾ ਰੱਖੀ ਅਸੀਂ ਨਜ਼ਾਰਿਆਂ ਨੂੰ?
ਮੈਨੂੰ ਤਾਂ ਸਰਕਸ ਹੀ ਲੱਗ ਰਹੀ ਹੈਗੀ।
ਕੀ ਕਰੀ ਜੰਨੀ ਹੋ ਤੁਸੀਂ? ਚਾਹ ਬਣਾ ਲਿਆਓ।
ਲਿਆਉਣੀ ਹੈਗੀ ਚਾਹ, ਜਦੋਂ ਪਾਣੀ ਲਿਆ ਕੇ ਆਪ ਪਿਆ ਤਾਂ ਚਾਹ ਵੀ ਪਿਆ ਦਿੰਦਾ ਲਿਆ ਕੇ, ਫਿਰ ਪਿਆਈ ਨਾ ਗਈ ਤੇ
ਤੂੰ ਕਾਹਦੇ ਵਾਸਤੇ ਆ?
ਮੈਂ ਨੌਕਰਾਣੀ ਆ, ਤੈਨੂੰ ਨਹੀਂ ਪਤਾ।
ਗੈਸਟ ਗੁਸਟ ਵੀ ਦੇਖ ਲਿਆ ਕਰੋ। ਵਗ ਜਾ ਹੁਣ, ਐਂ ਤਾਂ ਪਾਉਂਦੀ ਐ।
ਕਹਿ ਕਿਹੋ ਜਿਹੇ ਸਵਾਲ ਨੇ ਭਾਬੀ ਇਹਨਾਂ ਦਾ, ਇਹ ਜਿਹਾ ਕੀ
ਉਹ ਮੈਨੂੰ ਨਹੀਂ ਪਤਾ ਯਾਰ, ਪਹਿਲਾਂ ਤਾਂ ਵਧੀਆ ਸੀ ਸਾਲ, ਪਰ ਉਸ ਤੋਂ ਬਾਅਦ ਪਤਾ ਨਹੀਂ ਕੀ ਇਹਦੇ ਮੱਖ ਲੜਿਆ, ਕੀ ਫਿਰ ਸਾਡੇ ਰਿਸ਼ਤੇ ਨੂੰ ਮੀਂਹ ਵੱਧ ਪੈ ਗਿਆ ਨਾ, ਸਾਰੀ ਪੱਟੀ ਮੇਜ਼ ਕਰਤੀ। ਲੈ ਬਿਨਾਂ ਗੱਲ ਤੋਂ ਸ਼ੱਕ ਕਰੀ ਜਾਊਗੀ, ਬਿਨਾਂ ਗੱਲ ਤੋਂ।
ਫਿਰ ਉਹ
ਹੁਣ ਤੂੰ ਐਂ ਗੱਲ ਸੁਣ, ਤੈਨੂੰ ਪਤਾ ਸੌ ਕੰਮ ਦਾ ਮੋਬਾਈਲ ਦਾ ਹੁੰਦਾ ਯਾਰ, ਕਿਸੇ ਵੇਲੇ ਨਹੀਂ ਵੀ ਫੋਨ ਚੱਕਿਆ ਜਾਂਦਾ, ਨਹੀਂ ਵੀ ਹੁੰਦਾ।
ਉਹ ਤਾਂ ਹੈ।
ਹੁਣ ਬੰਦੇ ਦੇ ਸੁਭਾਅ ਨੂੰ ਦੇਖਣਾ ਪੈਂਦਾ, ਵਿਸ਼ਵਾਸ ਹੀ ਨਹੀਂ ਕਰਦੀ ਲੈ ਮੇਰੀ।
ਕਿਉਂ?
ਕੀ ਪਤਾ ਹੁਣ ਮੈਨੂੰ।
ਮੈਂ ਤੁਹਾਡੀ ਲਵ ਮੈਰਿਜ ਫਿਰ ਵੀ ਨਹੀਂ ਵਿਸ਼ਵਾਸ ਕਰਦਾ।
ਓਏ ਇਹੀ ਤਾਂ ਪੱਟੇ ਗਏ ਜੇ ਰੇਂਜ ਹੁੰਦੀ, ਕਹਿ ਤਾਂ ਦਿੰਦਾ ਬਾਪੂ ਨੂੰ ਵੀ ਹਾਂ ਐਂ ਕਰਕੇ ਐਂ ਤਾਂ ਐਂ ਲੱਭੀ ਸੀ। ਹੁਣ ਕਿਹਨੂੰ ਕਹਾਂ ਮੈਂ ਫਿਰ?
ਹੁਣ ਗਾਹਾਂ ਵੀ ਨਹੀਂ ਕਹਿਣ ਜੋਗੀ।
ਮੈਂ ਕਿਹਨੂੰ ਕਹਾਂ? ਉਹੀ ਗੱਲਾਂ। ਮੈਂ ਤਾਂ ਐਂ ਆਂਦਾ ਹੁਣ ਕੱਲਾ ਮੋਬਾਈਲ ਨਹੀਂ ਫੜਾ ਸਕਦੇ ਯਾਰ, ਕੋਈ ਕਿੱਡੀ ਕੁ ਗੱਲ ਹੈਗੀ।
ਹੂੰ
ਹੂੰ ਉਹੀ ਉਹ ਕਰੀ ਜਾਂਦੀ ਹੈਗੀ।
ਚਲ ਕੋਈ ਨਾ, ਹੁਣ ਇੰਨੀ ਕੁ ਲੰਘ ਗਈ, ਅੱਗੇ ਹੋਰ ਲੰਘ ਜੂਗੀ।
ਚੱਲ ਕੋਈ ਗੱਲ ਨੀ, ਡੱਬਾ ਜਿਹਾ ਰੱਖਿਆ ਮੈਂ।
ਰੱਖਿਓ।
ਤੂੰ ਫਿਰ ਕਦੋਂ ਜਾਣਾ?
ਬਸ ਜਾਂਦੀ ਹਾਂ ਮੈਂ ਵੀ ਤੇ ਬਸ ਲਾ।
ਰਾਏ ਵੀ ਅੱਜ ਦਾ ਦਿਨ ਤਾਂ ਕਿਉਂ ਸਿਆਪਾ ਖੜਾ ਕਰਦੀ, ਫਿਰ ਅਖਵਾ ਕੇ ਵਗ ਵੀ ਗਈ।
ਨਹੀਂ, ਹੁਣ ਚੱਲ ਦੇਖ ਲੈਂਦੇ ਹਾਂ, ਫਿਰ ਮੈਂ ਕਰ ਲੈਂਦੇ ਰਹਿ ਕਹੇ ਜਿਹੇ ਸੁਭਾਅ ਨੇ ਵਿਚਾਰਾ ਵੀਰਾ ਤਾਂ ਫਸ ਗਿਆ।
ਹੋਰ ਕਿੰਨਾ
ਲੈ ਟਰੇ ਪਤਾ ਨਹੀਂ ਕਿੱਥੇ ਰੱਖਤੀ, ਹੁਣ ਚਾਹ ਫੜਾਇਆ ਮੈਂ ਸਿਆਪਾ ਜਾਣ ਨੂੰ ਮੇਰੀ ਨੂੰ। ਹਮ।
ਕੀ ਹੋ ਗਿਆ ਦੀਦੀ ਜੀ, ਕੀ ਲੱਭਦੇ ਹੋ?
ਕੁਛ ਨਹੀਂ, ਆ ਰਹੇ ਸੀਗੇ ਮੈਂ ਉੱਥੇ ਚਾਹ ਲੈ ਕੇ।
ਮੈਂ ਕਿਹਾ ਚੱਲ ਮੈਂ ਹੀ ਆ ਜਾਂਦੀ ਹਾਂ, ਵੈਸੇ ਉੱਥੇ ਇਕੱਲੀ ਤੁਹਾਨੂੰ ਪਤਾ ਫਿਰ।
ਨਹੀਂ, ਉਹ ਬੈਠਾ ਤਾਂ ਹੈਗਾ ਸੀਗਾ ਕੇ ਜੇ।
ਬਸ ਵੈਸੇ ਹੀ ਆ ਗਈ ਉੱਥੇ।
ਅੱਛਾ।
ਹੋਰ ਦੱਸੋ।
ਬਸ ਕੁਛ ਨਹੀਂ, ਕੋਈ ਗੱਲ ਨਹੀਂ, ਮੈਂ ਟਰੇ ਲੱਭਦੀ ਸੀਗੀ, ਲੈ ਕੇ ਆਉਣੀ ਹੈਗੀ ਚਾਹ ਪੀਣਾ ਤਾਂ ਬਹਿ ਜਾ।
ਐ ਜੀ ਮੂੰਹ ਬਣਾਇਆ, ਕੀ ਹੋ ਗਿਆ?
ਨਾ ਨਾ, ਮੈਂ ਵੈਸੇ ਹੀ ਲੱਗ ਰਿਹਾ ਕਿ ਤੈਨੂੰ ਆਏ ਮੂੰਹ ਨੂੰ।
ਕਿਉਂ, ਕੀ ਗੱਲਬਾਤ?
ਨਹੀਂ ਨਹੀਂ, ਕੋਈ ਗੱਲ ਬਾਤ ਨਹੀਂ। ਮੈਨੂੰ ਐਂ ਤਾਂ ਦੱਸ ਵੀ ਤੂੰ ਇਹਨੂੰ ਕਿਵੇਂ ਜਾਣਦੀ ਆ?
ਅਸੀਂ ਪਹਿਲਾਂ ਕਲਾਸਮੇਟ ਸੀ, ਮਾਨਸਾ ਇਕੱਠੇ ਪੜ੍ਹਦੇ ਸੀ। ਉਹ ਤਾਂ ਮੇਰੇ ਭਾਈ ਦੀ ਮੈਰਿਜ ਇਸ ਕਰਕੇ ਮੈਂ ਵਿਆਹ ਦਾ ਕਾਰਡ ਦੇਣ ਆਈ ਸੀ ਉਹਨਾਂ ਦੇ।
ਅੱਛਾ। ਅੱਛਾ, ਤੇਰੇ ਭਰਾ ਦੀ ਮੈਰਿਜ ਆ।
ਹੂੰ ਹੂੰ। ਕਿਉਂ ਕੋਈ ਡਾਟ
ਚੱਲ ਕੋਈ ਗੱਲ ਨਹੀਂ, ਵਧੀਆ ਸੰਗਾ ਆ ਜਾਊਗਾ, ਫਿਰ ਇਹ ਜਾਊਗਾ ਨਾ ਆਪੇ ਵਗ ਜੂ। ਕੋਈ
ਕੋਈ ਡਾਟ ਨਾ, ਤੁਸੀਂ ਆਇਓ ਭਾਬੀ ਜੀ, ਤੁਸੀਂ ਕਿਉਂ ਕਰਦੇ ਹੋ?
ਮੈਨੂੰ ਕਿੱਥੇ ਇਹ ਲੈ ਕੇ ਜਾਂਦਾਗਾ, ਮੇਰੇ ਨਾਲ ਤਾਂ ਇਹਦੀ ਠੁੱਕ ਗਲ ਜਾਂਦੀ ਹੈ ਕਿ ਜੇ ਮੇਰੇ ਨਾਲ ਲੈ ਜੇ।
ਐਂ ਕਿਉਂ ਨਹੀਂ ਲੈ ਕੇ ਕਿਉਂ ਐਂ ਕਿਉਂ? ਮੈਂ ਸਮਝਾ ਕੇ ਜਾਊਂਗੀ ਸਾਰਾ, ਤੁਸੀਂ ਭਾਬੀ ਨੂੰ ਲੈ ਕੇ ਆਇਓ।
ਕਿਸੇ ਦੇ ਸਮਝਾਏ ਤੇ ਨਹੀਂ ਸਮਝਦਾ, ਜਦੋਂ ਮੇਰੇ ਸਮਝਾਏ ਤੇ ਨਹੀਂ ਕਦੇ ਇਹਨੂੰ ਸਮਝ ਆਈ ਗੱਲ।
ਮੇਰੇ ਕੋਲ ਤਾਂ ਫਿਰ ਵੀ ਮੈਂ ਉਹਨਾਂ ਦੀ ਫਰੈਂਡ ਆ ਫਿਰ ਵੀ।
ਉਹ ਜਦੋਂ ਘਰ ਵਾਲੀ ਦੀ ਨਹੀਂ ਸੁਣ ਰਿਹਾਗਾ, ਫਰੈਂਡ ਦੀ ਕਿੱਥੋਂ ਸੁਣ ਲੂਗਾ ਇਹ? ਇਹੋ ਜਿਹੇ ਬੰਦੇ ਨਾਲ ਤਾਂ ਮੈਂ ਹੀ ਆ ਜਿਹੜੀ ਕੱਟੀ ਜਾਂਦੀ ਹੈਗੀ, ਬਸ ਰੋਟੀਆਂ ਤੱਕ ਦਾ ਮਤਲਬ ਰਹਿ ਗਿਆ ਇਹਨੂੰ ਤਾਂ, ਹੋਰ ਕਾਸੇ ਦਾ ਨਹੀਂ ਹੈਗਾ।
ਗੱਲ ਕੀ ਹੋਈ ਇਹਦੀ ਇਹ ਜੀ, ਇੰਨਾ ਸ਼ੱਕ ਕਿਉਂ ਕਰਦੇ ਵੀਰੇ ਤੇ?
ਸ਼ੱਕ ਨਾ ਕਰਾਂ ਤਾਂ ਮੈਂ ਹੋਰ ਕੀ ਕਰਾਂ?
ਹੂੰ
ਤੈਨੂੰ ਵੀ ਪਤਾ ਹੀ ਹੈਗਾ, ਤੇਰਾ ਤਾਂ ਦੋਸਤ ਹੈਗਾ। ਚੱਲ ਮੈਂ ਤੇਰੇ ਨਾਲ ਤਾਂ ਅੱਜ ਮੇਰੀ ਜਾਣ ਪਛਾਣ ਹੋਈ ਹੈਗੀ, ਤੂੰ ਤੈਨੂੰ ਪਹਿਲਾਂ ਤੋਂ ਜਾਣਦੀ ਹੈਗੀ।
ਹੂੰ ਹੂੰ ਹਾਂਜੀ, ਉਹ ਤਾਂ ਹੈ।
ਤੇ ਹਸਬੈਂਡ ਵਾਈਫ ਦਾ ਤਾਂ ਕੀ ਹੁੰਦਾਗਾ ਵੀ ਉਹੀ ਗੱਲ ਟਾਈਮ ਦੇਣਾ, ਜਦੋਂ ਮੈਨੂੰ ਇਹ ਟਾਈਮ ਹੀ ਨਹੀਂ ਦੇ ਸਕਦਾ।
ਹੂੰ
ਛੇ ਕੁ ਮਹੀਨੇ ਸਹੀ ਰਿਹਾ ਹੈਗਾ ਮੇਰੇ ਨਾਲ, ਉਸ ਤੋਂ ਬਾਅਦ ਤਾਂ ਇਹਨੇ ਕੋਈ ਮੇਰੇ ਤੇ ਧਿਆਨ ਨਹੀਂ ਦੇ ਰਿਹਾ ਹੈਗਾ।
ਹੂੰ
ਫੋਨ ਮੇਰਾ ਫੋਨ ਚੌਵੀ ਘੰਟੇ ਘਰੇ ਹੁੰਦਾ, ਕਦੋਂ ਮਰਜ਼ੀ ਚੱਕ ਲੈ, ਡੈਡੀ ਵੀ ਚੱਕ ਲੈਂਦਾ, ਇਹ ਵੀ ਚੱਕ ਲੈਂਦਾ, ਮੈਂ ਕਦੇ ਨਹੀਂ ਕਿਹਾ। ਤੇ ਆਪਦੇ ਫੋਨ ਨੂੰ ਨਾ ਮੈਨੂੰ ਹੱਥ ਤੱਕ ਨਹੀਂ ਲਾਉਣ ਦਿੰਦਾ, ਚਾਰਜਰ ਵੀ ਨਹੀਂ ਲਾਉਣ ਦਿੰਦਾ ਚੱਕ ਕੇ ਆਪਦੇ ਫੋਨ ਨੂੰ।
ਅੱਛਾ, ਕੋਈ ਰੀਜ਼ਨ?
ਇੰਨੀ ਕੀ ਪਤਾ ਹੁਣ ਮੈਨੂੰ ਦੱਸਦੇ ਹੀ ਨਹੀਂ ਜਦੋਂ, ਫਿਰ ਮੈਂ ਤਾਂ ਸ਼ੱਕ ਹੀ ਕਰੂੰਗੀ। ਮੇਰੇ ਵਾਸਤੇ ਟਾਈਮ ਨਹੀਂ, ਕਿਤੇ ਲਿਜਾਣ ਨੂੰ ਟਾਈਮ ਨਹੀਂ, ਕਿਤੇ ਰਿਸ਼ਤੇ ਜਾਣ ਨੂੰ ਟਾਈਮ ਨਹੀਂ ਹੈਂ। ਜੇ ਕੋਈ ਦੋ ਮਿੰਟ ਘਰੇ ਬਹਿ ਕੇ ਗੱਲ ਕਰਨੀ ਆ, ਉਹਦੇ ਵਾਸਤੇ ਟਾਈਮ ਨਹੀਂ। ਰਾਤ ਨੂੰ ਵੀ ਥੱਕਿਆ ਹੋਣਾਗਾ, ਉਹਦੇ ਵਾਸਤੇ ਵੀ ਪਾਸਾ ਲੈ ਕੇ ਪੈ ਜਾਣਾ। ਉਹ ਮੈਨੂੰ ਤੇ ਕਹਿੰਦੇ ਕਠਪੁਤਲੀ ਬਣਾ ਰੱਖਿਆ ਗਾ ਬਸ।
ਚਲੋ ਆ ਜਾਓ ਤੁਸੀਂ ਚਾਹ ਲੈ ਕੇ, ਫਿਰ ਮੈਂ ਅੰਦਰ ਗੱਲ ਕਰਦੀ ਹਾਂ। ਆ ਜਾਓ।
ਤੁਸੀਂ ਤਾਂ ਕੀ ਗੱਲ ਕਰੋਗੇ, ਕੋਈ ਗੱਲ ਨਹੀਂ।
ਨਾ ਕੋਈ ਨਹੀਂ, ਮੈਂ ਗੱਲ ਕਰ ਲੈਣੀ, ਤੁਸੀਂ ਆ ਜਾਓ।
ਤੁਹਾਡੇ ਸਮਝਾਇਆ ਇਹ ਕਿੱਥੋਂ ਸਮਝ ਜੂਗਾ, ਜਦੋਂ ਮੇਰੇ ਨਾਲ ਨਹੀਂ ਇਹ, ਮੈਂ ਨਹੀਂ ਸਮਝਾ ਕੇ ਸਮਝ ਸਕੀ। ਦੋ ਸਾਲ ਹੋ ਗਏ ਇਹਦੇ ਨਾਲ ਮੈਨੂੰ ਰਹੀ ਜਾਂਦੀ ਨੂੰ, ਮੱਥਾ ਮਾਰੀ ਜਾਂਦੀ ਨੂੰ, ਸਮਝ ਨਹੀਂ ਸਕਦਾ। ਚੱਲ ਚਾਹ ਫੜਾ ਦਿੰਦੀ ਆ, ਟਰੇ ਮੈਨੂੰ ਲੱਗਦਾ ਪਾਣੀ ਫੜਾ ਕੇ ਇਹਨੇ ਬੈਡਾਂ ਤੇ ਹੀ ਧਰਤੀ ਹੋਊਗੀ।
ਜਦੋਂ ਤੁਹਾਡੇ ਰੌਲਾ ਮੈਂ ਸਮਝਾ ਉਹ ਕਰ ਦਿੰਦੀ ਹਾਂ, ਸੁਲਝਾ ਦਿੰਦੀ ਹਾਂ।
ਲੈ।
ਸਾਡਾ ਰੌਲਾ ਸੁਲਝ ਜੂਗਾ? ਸਾਡਾ ਰੌਲਾ ਨਹੀਂ ਸੁਲਝਦਾ ਹੈਗਾ, ਇਸ ਜਨਮ 'ਚ ਤਾਂ ਮੁਸ਼ਕਲ ਹੈਗਾ।
ਕਿਉਂ?
ਵੀਰ ਜੀ, ਤੁਸੀਂ ਭਾਬੀ ਨੂੰ ਟਾਈਮ ਕਿਉਂ ਨਹੀਂ ਦਿੰਦੇ?
ਟਾਈਮ ਹੋਰ ਕਿੰਨਾ ਕੁ ਦੇਈ ਚੱਲਾਂ, ਟਾਈਮ ਹੀ ਟਾਈਮ ਹੁੰਦਾ ਗਾ। ਰਾਤ ਨੂੰ ਕੀ ਕਰਦੇ ਹੁੰਦੇ ਹੋ? ਟਾਈਮ ਹੀ ਹੁੰਦਾ ਹੁਣ।
ਸੌਂ ਜਾਂਦੇ ਹੋਗੇ ਜਾਂ ਤਾਂ ਫੋਨ ਚਲਾਉਂਦੇ ਆ ਕਿ ਮੂੰਹ ਦੂਜੇ ਪਾਸੇ ਕਰਕੇ, ਜਾਂ ਉਸ ਤੋਂ ਬਾਅਦ ਸੌਣਾ ਹੁੰਦਾ ਬਸ, ਹੋਰ ਕੀ ਕਰਦੇ ਹੋ?
ਨਾ ਹੋਰ ਰਾਤ ਨੂੰ ਭੰਗੜਾ ਪਾਉਂਦੇ ਹੁੰਦੇ ਆ।
ਭੰਗੜਾ ਪਾ ਲਿਆ ਕਰੋ, ਭੰਗੜਾ ਪਾਉਣ ਦੇ ਟਾਈਮ ਰਹਿ ਗਿਆ ਬਸ, ਡੀਜੇ ਲਾ ਦਿਆ ਕਰੋ ਤੁਹਾਡੇ ਵਾਸਤੇ।
ਹੁਣ ਤਾਂ ਤੁਸੀਂ ਚੁੱਪ ਕਰ ਜਾਓ, ਹੁਣ ਕਿਉਂ ਲੜਦੇ ਹੋ ਤੁਸੀਂ? ਹੁਣ ਤਾਂ ਮੈਂ ਬੈਠੀ ਹਾਂ, ਹੁਣ ਤਾਂ ਸੰਗ ਸ਼ਰਮ ਕਰ ਲਓ ਆਪਦੀ ਵੀ ਕੋਈ ਆਇਆ ਹੋਇਆ।
ਹਾਂ ਬਸ ਮੈਨੂੰ ਕਹਿ ਦੋ ਸੰਗ ਸ਼ਰਮ ਕਰ ਲੈ, ਇਹਦੇ ਸਮਝਾ ਦੇ ਮਾੜਾ ਮੋਟਾ, ਇਹਦੇ ਵੀ ਖਾਨੇ 'ਚ ਪੈਂਦੀ ਹੈਗੀ ਗੱਲ।
ਤੁਸੀਂ ਵੀਰ ਜੀ ਟਾਈਮ ਦਿਆ ਕਰੋ ਭਾਬੀ ਨੂੰ, ਤੁਸੀਂ ਫੋਨ ਫਾਨ ਧਰ ਦਿਆ ਕਰੋ ਮਾੜਾ ਮੋਟਾ, ਇਹਨਾਂ ਦੇ ਲਵੇ ਬੈਠਿਆ ਕਰੋ।
ਫੋਨ ਫੋਨ ਤਾਂ ਮੇਰੇ ਐ ਸਮਝ ਲੈ ਤਰ੍ਹਾਂ ਦੀ ਸੌਕਣ ਆ ਉਹ, ਮੇਰੇ ਨਾਲੋਂ ਵੱਧ ਤਾਂ ਫੋਨ ਨੂੰ ਪਿਆਰ ਕਰਦਾ ਇਹ।
ਕੋਈ ਫੋਨ ਆਉਂਦਾ?
ਮੈਂ ਤਾਂ ਜੇ ਉੱਪਰ ਤੇ ਡਿੱਗ ਵੀ ਜਾਵਾਂ ਨਾ, ਮੇਰੇ ਬਸੱਕ ਖੂਨ ਨਿਕਲਿਆ ਵੇ ਸਿਰ ਚੋਂ, ਪਰ ਮੈਨੂੰ ਨਹੀਂ ਚੱਕੂਗਾ। ਜੇ ਫੋਨ ਆਉਂਦਾ ਕੋਈ ਫੋਨ ਨੂੰ ਭੱਜ ਕੇ ਚੱਕੂਗਾ ਇਹ।
ਹਾਂ ਵੀਰ ਜੀ, ਇਹ ਗੱਲ ਤੁਹਾਡੀ ਗਲਤ ਹੈਗੀ।
ਉਹ ਮਰੀ ਜਾਂਦੀ ਐ ਇਹ ਤਾਂ ਯਾਰ।
ਬਾਈ ਕੀ ਰੌਲਾ?
ਹਾਂ ਆਇਆ।
ਤੁਸੀਂ ਕਿਵੇਂ ਮੈਂ ਰੌਲਾ ਪਾਈ ਜਾਂਦੇ ਹੋ?
ਕੁਛ ਨਹੀਂ, ਬਸ ਗੱਲਬਾਤ ਜੀ ਕਰਦੀ ਸੀ ਬਹਿ ਕੇ। ਰੌਲੇ ਨੂੰ ਕਿਹੜਾ ਇੱਥੇ ਬੱਟ ਦਾ ਰੌਲਾ ਸਾਡਾ।
ਅੰਕਲ ਜੀ, ਤੁਸੀਂ ਕਹਿ ਦਿਆ ਕਰੋ ਵੀਰੇ ਨੂੰ, ਤੁਸੀਂ ਸਮਝਾ ਦਿਆ ਕਰੋ, ਇੰਨਾ ਨਾ ਲੜਿਆ ਕਰਨ ਭਾਬੀ ਨਾਲ।
ਓਏ ਦੋਨੇ ਭਰਾਵਾ ਇੱਕੋ ਹੀ ਹੋਏ ਭਈ, ਨਾ ਤਾਂ ਹੁਣ ਹੋਆ ਮੇਰੇ ਤਾਂ ਸਾਰੇ ਦੀ ਹੁਣ ਚਲੋ ਮੈਂ ਹਟਦੇ ਨਹੀਂ ਦੋਨਾਂ ਨੂੰ, ਇਹਨੂੰ ਸਮਝਾਉਣਾ ਇਹ ਨਹੀਂ ਹਟਦੇ, ਇਹਨੂੰ ਸਮਝਾਉਣਾ ਇਹ ਨਹੀਂ ਹਟਦਾ।
ਹਾਂ ਦੇਖੋ ਦੇਖੋ, ਡੈਡੀ ਨੇ ਮੇਰੇ ਕੰਨੀ ਹੋਈ, ਮੈਂ ਸਾਰੀ ਗੱਲ ਤੈਨੂੰ ਦੱਸਤੀ ਨਾ, ਲੱਗਾ ਨਾ ਪਤਾ ਵੀ ਗਲਤੀ ਕਿਹਦੀ ਹੈਗੀ।
ਹੂੰ।
ਆ ਦੇਖ ਲਓ, ਪੁੱਤ ਦੀ ਮੈਂ ਹੱਥ ਹੀ ਕਰਾਉਣੀ ਹੈ ਕਿ ਇਹਨਾਂ ਤੇ ਜਦੋਂ ਵੀ ਕਰਾਉਣੀ ਆ।
ਹੁਣ ਤੇ ਕੀ ਚਾਹੁੰਦੀ ਕੀ ਆ ਤੂੰ?
ਮੈਂ ਕਿੱਥੋਂ ਕਰਾਉਣਾ? ਮੈਂ ਮੈਂ ਤਾਂ ਯਾਰ ਕੀ ਨਾ ਮੈਂ ਨਾ ਤਾਂ ਇਹ ਹਟਦਾ ਨਾ ਇਹ ਹਟਦੇ, ਦੋਨਾਂ ਨੂੰ ਕੀ ਮੈਂ ਗਲਤੀ ਹੋ?
ਤੈਨੂੰ ਮੈਂ ਕੀ ਕਿਹਾ ਸੀ ਵੀ ਗੈਸਟ ਆਏ ਤਾਂ ਚੁੱਪ ਕਰ ਜਾ, ਬਾਅਦ ਚ ਕਰ ਲਈ ਜਿਹੜਾ ਕੰਜਰ ਕਲੇਸ਼ ਕਰਨਾ, ਪਰ ਨਹੀਂ, ਲੋਥਰੋ ਰਹਿੰਦੀ ਨਹੀਂ ਬਸ ਚ।
ਅੱਛਾ ਜੀ, ਮੈਂ ਕੰਜਰ ਕਲੇਸ਼ ਕਰਦੀ ਆ?
ਤੈਨੂੰ ਦੁੱਖ ਕਾਹਦਾ?
ਮੈਂ ਕਲੇਸ਼ ਕਰਿਆ ਕੋਈ?
ਫੇ ਬੋਲੀ ਕਾਹਤੋਂ ਜਾਨੀ ਐ?
ਨਹੀਂ, ਇਹ ਕੋਈ ਗੱਲ ਨਹੀਂ, ਤਾਂ ਆਪਦਾ ਦੁੱਖ ਹੀ ਦੱਸ ਦੇਵੇ ਵਿਚਾਰੀ।
ਕਾਹਦਾ ਦੁੱਖ ਹੈ ਇਹਨੂੰ? ਚੰਬੜੀ ਹੋਈ ਐ।
ਇਹ ਚ ਟੇਪ ਚੱਕ ਲਓ, ਚੇਪੀ ਲਾ ਦੋ ਮੂੰਹ ਤੇ ਮੇਰੇ, ਨਾ ਬੋਲੂਗੀ।
ਜੇ ਪੀ- ਲਾਉਣੀ ਪਊ, ਲਾਉਣੀ ਪਊਗੀ।
ਉਹ ਤੂੰ ਵੀ ਚੁੱਪ ਕਰ ਜਾ ਕਰ, ਹੁਣ ਤੂੰ ਬੋਲਣਾ ਹਟਦਾ।
ਹਾਂ,
ਕਾਹਨੂੰ ਯਾਰ, ਥਾਂ ਥਾਂ ਬੇਇੱਜ਼ਤੀ ਕਰਾ ਦਿੰਦੀ ਐ ਇਹ ਮੇਰੀ, ਕਿਸੇ ਦੁਕਾਨ ਤੇ ਨਹੀਂ ਛੱਡਦੀ, ਉਹ ਤੇ ਨਹੀਂ
ਇਹ 'ਚ ਬੇਇੱਜ਼ਤੀ ਵਾਲਾ ਕਿਹੜਾ ਕੰਮ ਆ? ਤੁਸੀਂ ਨਾਲ ਲੜਿਆ ਕਰੋ,
ਹਾਏ
ਛੱਡਦੀ।
ਭਾਬੀ ਨੂੰ ਟਾਈਮ ਦੇ ਦਿਆ ਕਰੋ।
ਵੇ ਰੱਬਾ ਮੇਰੇ, ਆਪ ਥਾਂ ਥਾਂ ਬੇਇੱਜ਼ਤੀ ਕਰਾ ਦੀ। ਬੇਇੱਜ਼ਤੀ ਕਰਾਉਣ ਤਾਂ ਤੁਸੀਂ ਨੀ ਕਿਤੇ ਲੈ ਕੇ ਗਏ ਹੋਗੇ ਮੈਨੂੰ, ਕਿੱਥੇ ਬੇਇੱਜ਼ਤੀ ਕਰਾਤੀ, ਕਿੱਦੇ ਲੈ ਕੇ ਗਏ ਹੋਗੇ, ਕੱਲੇ ਵਗ ਜਾਂਦੇ ਹੋਗੇ, ਹੋਰ ਪਤਾ ਨਹੀਂ ਕਿਹਨੂੰ ਲੈ ਕੇ ਜਾਣਾ
ਤੈਂ ਕਿਹੜੇ ਖੂਹ 'ਚ ਜਾਣਾ ਹੁਣ?
ਉਹ ਤੁਸੀਂ ਮਾੜਾ ਮੋਟਾ ਦੇਖ ਲਓ ਕਿ ਕੋਈ ਬੰਦ- ਕੋਈ ਆਇਆ ਜਵਾਕ
ਹੁੰਦਾ।
ਕਾਹਨੂੰ ਦੇਖਣਾ ਇਹਨੇ?
ਨਾ, ਜਦੋਂ ਕੋਈ ਜਵਾਕ ਆਇਆ ਉਹਦੇ ਚੁੱਪ ਕਰ ਜੋ, ਫਿਰ ਭੈਣ ਭਾਈ ਦੀ ਗੱਲ ਸੁਣ ਲੈ ਕੋਈ।
ਪਤਾ ਨਹੀਂ ਇਹਨੂੰ ਦੁੱਖ ਕੀ ਹੈਗਾ ਸੱਜਰੀ ਨੂੰ।
ਦੁੱਖ ਤਾਂ ਵੀਹ ਵਾਰੀ ਦੱਸਤਾ ਵੀ ਕੀ ਹੈਗਾ, ਤੁਸੀਂ ਕਿਹੜਾ ਉਹ ਦੁੱਖ ਦੀ ਦਵਾਈ ਦੇ ਦੋਗੇ ਮੈਨੂੰ?
ਕੀ ਹੈ? ਕੀ ਹੈ? ਕੀ ਹੈ?
ਡੈਡੀ ਨੂੰ ਦੱਸਤਾ, ਡੈਡੀ ਨੇ ਕਿਹੜਾ ਕੋਈ ਹਾਲ ਆ।
ਕੀ ਹੈ?
ਹੁਣ ਤੇਰੀ ਸਹੇਲੀ ਆਈਗਾ, ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਤੇਰੀ ਸਹੇਲੀ ਵੀ ਮੈਨੂੰ ਦਵਾਈ ਦੇ ਜੂ ਮੇਰੇ ਮਰਜ਼ ਦੀ।
ਕੀ ਲੈ, ਇਹਨੂੰ ਪੁੱਛ ਤਾਂ ਲੈ ਵੀ ਹੋਇਆ ਕੀ, ਉਂ ਹੀ ਚੜੀ ਜਾਂਦੀ ਐ ਸਿਰ ਸਿਰ ਲੈ।
ਗੱਲ ਤਾਂ ਦੱਸੋ ਦੀ, ਦੁੱਖ ਹੁੰਦਾ ਕੋਈ
ਦੱਸਿਆ ਤਾਂ
ਕੀ ਆ?
ਬੰਦੇ ਨੂੰ।
ਹੈਗਾ, ਹੁਣ ਤਾਂ ਤੈਨੂੰ ਮੈਂ ਦੱਸ ਕੇ ਲਈ ਗਈ ਮੈਨੂੰ ਤਕਲੀਫ ਕੀ ਹੈ, ਜਿਹੜਾ ਟਾਈਮ ਨਹੀਂ ਦਿੰਦਾ। ਆ ਸੌਕਣ ਮੇਰੀ ਆ ਜਿਹੜੀ, ਇਹਨੂੰ
ਤੁਸੀਂ ਟਾਈਮ ਨਹੀਂ ਦੇ ਸਕਦੇ?
ਓਏ ਕੀ ਐ ਇਹ ਚ? ਕੁਛ ਨਹੀਂ।
ਪਿਆਰ ਵੱਧ ਕਰਦਾ ਮੇਰੇ ਨਾਲੋਂ।
ਲੈ ਕੀ ਪਿਆਰ ਕਰਨ ਨੂੰ ਕੀ ਐ ਇਹ ਚ? ਮਸ਼ੀਨ ਆ ਇੱਕ ਇਹ।
ਲੈ ਵੀਰੇ ਦਾ ਫੋਨ।
ਪਾਸਵਰਡ ਲਾ ਰੱਖਿਆ ਗਏ ਨੇ ਪਰਸਨਲ।
ਆ ਲੈ, ਇਹ ਆ ਲੈ, ਲੈ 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 ਫੜ ਲਾ।
ਤੂੰ ਫਿਰ ਇਹਦੇ ਨੂੰ ਬੁਲਾ ਦੇ ਫੇਸਬੁੱਕ ਤੇ।
ਆ ਪਿਆ ਮੇਰਾ ਫੋਨ, ਜੇ ਕਿਸੇ ਦਾ ਆ ਜੇ ਫੋਨ ਤੇ ਚੱਕ ਲੂੰਗੀ, ਨਹੀਂ ਆ ਛੱਡ ਦਿੰਦੀ ਆ, ਬੈਡਾਂ ਤੇ ਹੀ ਪਿਆ।
ਭਰਾ ਫੜ ਲੈ, ਕੀ ਹੈਗਾ ਹੁਣ ਫੋਨ 'ਚ ਕੀ ਹੋਣਾ? ਉਹੀ ਬਸ ਇੱਕ ਜੋ ਪਾਸਵਰਡ ਦਾ ਲਾ ਕੇ ਰੱਖਣਾ, ਸੌ ਕਿਤੇ ਜਾਂਦਾ ਬੰਦਾ ਵਾ, ਪਾਸਵਰਡ ਨੂੰ ਮੁੱਦਾ ਬਣਾ ਲਿਆ, ਉਹੀ ਸ਼ੱਕ ਕਰੀ ਜਾਂਦੀ ਹੈ।
ਉਹ ਚੁੱਪ ਕਰ ਜੋ ਹੁਣ ਤਾਂ ਯਾਰ।
ਵੀ ਆ ਦੇਖ ਲਾ ਫਿਰ, ਮੈਂ ਦੇਖ ਲਾ ਆਏ
ਲੈ ਫੜ ਲਾ ਹੁਣ, ਦੇਖ ਲੈ ਕੀ ਇਹ ਚੋਂ ਕਿਹੜੀ।
ਜੇ ਭਾਬੀ ਇੰਨੇ ਸ਼ੱਕ ਆ,
ਆ, ਕਿਸੇ ਦੇ ਆਏ ਹੋਏ ਤੋਂ ਵੀ ਨਹੀਂ ਚੁੱਪ ਕਰਦੇ ਇਹ, ਦੋਨੇ ਇੱਕੋ ਜਿਹੇ ਹੋਏ ਨੇ।
ਜੇ ਭਾਬੀ ਤੁਹਾਨੂੰ ਇੰਨਾ ਸ਼ੱਕ ਆ, ਵੀਰੇ ਦਾ ਫੋਨ ਤੁਸੀਂ ਰੱਖ ਲਓ, ਤੁਸੀਂ ਆਪਦਾ ਫੋਨ ਇਹਨਾਂ ਨੂੰ ਦੇ ਦਿਓ, ਗੱਲ
ਲੈ ਹੁਣ ਫੋਨ ਫੜਾਈ ਨਾ, ਹੁਣ ਫੜਦੀ ਨਹੀਂ।
ਅੱਛਾ ਫੋਨ WhatsApp ਤੇ ਵੀ ਅਲੱਗ ਲੋਕ ਆਗਾ, ਫੋਨ ਵਾਲੇ ਨੂੰ ਵੀ ਅਲੱਗ ਲੋਕ ਆਗਾ।
ਨਿਬੜੀ। ਹੂੰ।
ਆ ਕੱਲਾ ਉੱਪਰੋਂ ਖੋਲ ਕੇ ਫੜਾਤਾ ਤਾਂ ਰਹਿਣ ਦੇ।
ਉਹ WhatsApp ਖੋਲ ਲਾ, WhatsApp ਖੋਲ ਲਾ, Facebook ਖੋਲ ਲਾ, Insta ਖੋਲ ਲਾ, ਕੁਛ ਮਰਜ਼ੀ ਖੋਲ ਲਾ, ਨਟ ਪੇ ਕਸ ਲਿਆ ਦਾ ਨਾ ਨਟ ਖੋਲ ਲਾ, ਕੱਢ ਲਾ ਇਹ ਚੋਂ ਕਿਹੜੀ ਕੱਢਣੀ ਆ।
ਹਾਂ, ਮੈਂ ਤਾਂ ਪਾਗਲ ਆਂਗੀ ਬਸ।
ਪਾਗਲਾਂ ਨਾਲੇ ਹੋਰ।
ਚਲੋ ਤੁਸੀਂ ਗੱਲ ਚੁੱਪ ਕਰੋ, ਤੁਸੀਂ ਵਿਆਹ ਤੇ ਪੱਕਾ ਆਇਓ ਭਾਬੀ ਜੀ ਵੀਰੇ ਨਾਲ, ਠੀਕ ਆ? ਡੈਡੀ ਨੂੰ ਵੀ ਨਾਲ ਲੈ ਕੇ ਆਉਣਾ।
ਉਹ ਨਾ ਮੈਂ ਨੀ- ਮੈਂ ਤਾਂ ਕੱਲਾ ਆਉਂਗਾ ਤੇ ਬੇਇੱਜ਼ਤੀ ਕਰਾਊ ਜਦੋਂ ਤੇਰੇ ਹੁੰਦੇ ਇੱਥੇ ਨੀ ਚੁੱਪ ਕਰਦੇ, ਵਿਆਹ 'ਚ ਮੈਂ ਬੇਇੱਜ਼ਤੀ ਕਰਾਉਣੀ ਆ।
ਮੇਰੇ ਨਾਲ ਤੈਨੂੰ ਸੰਗ ਲੱਗਦੀ ਹੈ, ਜਾਂਦੇ ਨੂੰ ਤਾਂ ਕੱਲਾ ਆਊਗਾ। ਆ ਦੇਖ ਕਿਉਂ, ਦੇਖ ਦੇਖ ਕਹਿ ਨਾ, ਇਹ ਕੱਲਾ ਆਊਗਾ।
ਕੋਈ ਨਾ ਭਾਬੀ, ਮੈਂ ਆਪਦੇ ਭਾਈ ਨੂੰ ਭੇਜ ਦੂੰਗੀ, ਉਹ ਲੈ ਜਾਣਗੇ ਤੁਹਾਨੂੰ ਜੇ ਨਹੀਂ ਲੈ ਕੇ ਆਉਣਗੇ।
ਲੈ, ਮੈਂ ਉੱਥੇ ਜਾ ਕੇ ਕੀ ਕਰੂੰਗੀ? ਕਿਹਦੇ ਮੂੰਹ ਕੰਨੀ ਝਾਕੂੰਗੀ ਖੜ ਕੇ?
ਮੈਂ ਤਾਂ ਹੈਗੀ ਆ ਦੀਦੀ ਉੱਥੇ।
ਚੱਲ ਚੰਗਾ ਚੁੱਪ ਕਰ ਜਾ, ਵਗ ਜਾਂਗੇ ਫਿਰ ਵਿਆਹ। ਕਿਉਂ ਹੁਣ ਹੁਣ ਵੀ ਨੀ ਚੁੱਪ ਕਰਦੀ?
ਮੈਂ ਤਾਂ ਚੁੱਪ ਐ, ਮੈਨੂੰ ਬੋਲਣ ਦੀ ਕੀ ਲੋੜ ਐ?
ਮੈਂ ਲੁਤਰੋ ਇੰਨੀ ਚਲਾਉਂਦੀ ਆ, ਹਲੇ ਕਹਿੰਦੀ ਮੈਂ ਚੁੱਪ ਆ। ਇਹੀ ਜਿਹੀ ਜਨਾਨੀ ਚੁੱਪ ਹੁੰਦੀ ਆ, ਆਹ ਚੁੱਪ ਹੁੰਦੀ ਆ।
ਚੁੱਪ ਹੀ ਆ
ਤੁਸੀਂ ਚੁੱਪ ਰਹੋ।
ਉਹ ਫਿਰ ਬੋਲਦੇ ਉਹ ਬੋਲਦੇ ਕਿਵੇਂ ਹੁੰਦੇ ਫਿਰ ਉਹ ਤਾਂ ਦੱਸ ਦੇ, ਜੇ ਤੂੰ ਚੁੱਪਾ ਤਾਂ ਜਹਾਨ ਚੁੱਪਾ।
ਮੈਂ, ਬੋਲ ਕੇ ਲੈਣਾ ਕੀ ਆ?
ਭਾਬੀ ਜੀ, ਇੱਕ ਚੁੱਪ ਸੌ ਨੂੰ ਹਰਾਵੇ, ਤੁਸੀਂ ਚੁੱਪ ਕਰ ਜਾਓ ਜੇ ਬੋਲਦੇ ਨੇ।
ਆਈ ਸੀ ਵੱਡੀ ਉਹ ਕਰਨਾ, ਸਮਝਾ ਲਾ ਮਸਲੇ, ਇਹ ਨਹੀਂ ਸੁਧਰਦੀ।
ਮੈਂ ਮੈਂ ਤਾਂ ਸਮਝੀ ਸਮਝਾਈਂਗੀ, ਤੁਸੀਂ ਸਮਝ ਜੇ ਤਾਂ ਸਮਝਿਆ ਜਾਂਦਾ ਗਾ।
ਆ ਜਾ ਜੇ ਜਾਣਾ ਤੈਨੂੰ ਛੱਡ ਕੇ ਆਵਾਂ ਯਾਰ, ਇਹ ਤਾਂ ਐਂ ਕਰੀ ਜਾਊਗੀ। ਚੱਕ ਲਾ ਉਹਦਾ ਜੁੱਲੀ ਬਿਸਤਰਾ ਜਾ
ਚਲੋ ਠੀਕ ਆ ਭਾਬੀ ਜੀ, ਆ ਜਾਓ ਪੱਕਾ ਤੁਸੀਂ।
ਦੇਖੋ ਦੇਖੋ,
ਦੇ ਦੇ ਇਹਨੂੰ ਕੁਛ, ਖੇਸ ਫੂਸ ਕਸੂਟ ਛੱਡ ਦਿੰਦੇ ਹੁੰਦੇ ਆ,
ਮੈਂ ਆਪੇ ਦੇ ਦੂੰਗੀ, ਮੈਨੂੰ
ਕੋਈ
ਖਾਲੀ ਜਾਂਦੀ ਆ।
ਪਤਾ ਹੈਗਾ ਕਿ ਤੁਸੀਂ ਤਾਂ ਮੂਹਰੇ ਮੂਹਰੇ ਹੁੰਦੇ ਹੋ।
ਤੇ ਹੁਣ ਜਾਂਦੀ ਤਾਂ ਹੁਣ ਜਾਣਾ ਇਹਨੇ।
ਕੋਈ ਗੱਲ ਨਹੀਂ, ਵਗ ਜੂਗੀ ਫੇਰ।
ਕੋਈ ਨਾ ਭਾਬੀ ਜੀ, ਕੋਈ ਲੋੜ ਨਹੀਂ ਮੈਨੂੰ, ਕੋਈ ਚੱਕਰ ਨਹੀਂ, ਕੋਈ ਨਾ।
ਆ ਜਾ ਯਾਰ, ਦੋ ਸੌ ਰੁਪਇਆ ਦੇ ਦਿੰਦੇ।
ਕਾਰਡ ਹੀ ਫੜਾ ਦੇਣਾ।